ਜਸਪ੍ਰੀਤ ਸਿੰਘ ਅੱਜ ਬੜਾ ਖੁਸ਼ ਹੈ। ਉਸ ਦੇ ਚਿਹਰੇ ਤੇ ਕਮਾਲ ਦਾ ਨੂਰ ਨਜ਼ਰ ਆ ਰਿਹਾ ਹੈ। ਉਸ ਨੂਰ ਦਾ, ਉਸ ਖੁਸ਼ੀ ਦਾ ਕਾਰਨ ਹੈ ਉਸ ਦੀ ਸਫਲਤਾ, ਉਸ ਦੇ ਕਾਮਯਾਬੀ ਦੇ ਝੰਡੇ, ਜੋ ਕਿ ਹੁਣੇ-ਹੁਣੇ ਉਹ Delhi ਦੇ ਵਿੱਚ ਝੁਲਾ ਕੇ ਆ ਰਿਹਾ ਹੈ, ਆਪਣੇ ਸੁਪਨਿਆਂ ਨੂੰ ਸਾਕਾਰ ਕਰਕੇ ਆ ਰਿਹਾ ਹੈ। ਜਿਸ ਘਰ ਦੇ ਗੇਟ ਅੱਗੋਂ ਉਹ ਆਪਣੀ ਪਤਨੀ, ਆਪਣੇ ਮਾਤਾ-ਪਿਤਾ ਦੇ ਨਾਮ ਦੀ ਸਹੁੰ ਚੱਕ ਕੇ ਗਿਆ ਸੀ ਵੀ ਜਦੋਂ ਤੱਕ ਮੈਂ ਕਾਮਯਾਬ ਨਹੀਂ ਹੋ ਜਾਂਦਾ, ਜਦੋਂ ਤੱਕ ਮੈਂ ਆਪਣੇ ਪੈਰਾਂ ਤੇ ਖੜ੍ਹਾ ਨਹੀਂ ਹੋ ਜਾਂਦਾ, ਤੁਹਾਨੂੰ ਆਪਣਾ ਮੂੰਹ ਤੱਕ ਨਹੀਂ ਦਿਖਾਵਾਂਗਾ, ਇੱਥੇ ਆਉਣ ਦੀ ਦੂਰ ਦੀ ਗੱਲ ਹੈ। ਦੋਸਤੋ, ਅੱਜ ਕਾਮਯਾਬ ਹੋ ਕੇ ਆ ਰਿਹਾ ਹੈ, ਆਪਣੀ ਸਹੁੰ ਪੁਗਾ ਕੇ ਆ ਰਿਹਾ ਹੈ, ਜੋ 3 ਸਾਲ ਉਸਨੇ ਦਿਨ ਰਾਤ ਬਿਨਾਂ ਖਾਣ ਪੀਣ ਦਾ ਧਿਆਨ ਰੱਖੇ, ਬਿਨਾਂ ਕਿਸੇ ਹੋਰ ਚੀਜ਼ ਨੂੰ ਦੇਖੇ ਪਰਖੇ, ਬਿਨਾਂ ਥੋੜ੍ਹਾ ਜਿਹਾ ਵੀ ਆਰਾਮ ਕਰੇ, ਇੰਨੀ ਕਠੋਰ, ਇੰਨੀ ਇੰਨੀ ਤਕੜੀ ਮਿਹਨਤ ਉਸਨੇ ਕੀਤੀ ਅਤੇ ਅੱਜ ਉਸ ਦਾ ਅੰਜਾਮ ਮਿਲ ਗਿਆ ਹੈ, DM ਬਣ ਕੇ ਵਾਪਸ ਆ ਰਿਹਾ ਹੈ। ਜਸਪ੍ਰੀਤ ਆਪਣੇ ਨਾਲ ਦੇ ਗਾਰਡਾਂ ਨੂੰ ਕਹਿੰਦਾ ਹੈ, ਮੈਂ ਇੱਥੇ ਥੋੜ੍ਹਾ ਆਪਣੇ ਦੋਸਤਾਂ ਕੋਲ ਰੁਕਾਂਗਾ, ਤੁਸੀਂ ਅੱਗੇ ਜਾਓ, ਮੇਰੇ ਘਰੇ ਦੇਖ ਕੇ ਆਓ ਕੀ ਮਾਹੌਲ ਹੈ, ਕਿਵੇਂ ਸਭ ਕੁਝ ਚੱਲ ਰਿਹਾ ਹੈ, ਸਾਰੀ ਰਿਪੋਰਟ ਆ ਕੇ ਮੈਨੂੰ ਦਿਓ। ਦੋਸਤੋ, ਗਾਰਡ ਅੱਗੇ ਜਾਂਦੇ ਹਨ ਅਤੇ ਜਾ ਕੇ ਦੇਖਦੇ ਹਨ ਵੀ ਇੱਥੇ ਤਾਂ ਬਹੁਤ ਸੋਹਣਾ ਮਾਹੌਲ ਬਣ ਰੱਖਿਆ ਹੈ। ਵਾਪਸ ਆਉਂਦੇ ਹਨ, ਜਸਪ੍ਰੀਤ ਆਪਣੇ ਚਾਹ ਵਾਲੇ ਦੋਸਤ ਨਾਲ ਗੱਲਾਂ ਮਾਰ ਰਿਹਾ ਹੈ, ਜਿੱਥੇ ਘੰਟੋਂ ਬੱਧੀ ਬੈਠ ਕੇ ਉਹ ਚਾਹ ਪੀਆ ਕਰਦਾ ਸੀ। ਅੱਜ ਜਸਪ੍ਰੀਤ ਨੂੰ ਸੂਟ ਬੂਟ ਦੇ ਵਿੱਚ ਦੇਖ ਕੇ, ਕੋਟ ਪੈਂਟ ਦੇ ਵਿੱਚ ਦੇਖ ਕੇ, ਸਰਕਾਰੀ ਲਾਲ ਬੱਤੀ ਵਾਲੀ ਗੱਡੀ ਦੇ ਵਿੱਚ ਦੇਖ ਕੇ ਉਹ ਦੋਸਤ ਜਿਹੜਾ ਹੈ ਹੈਰਾਨ ਹੈ, ਲੇਕਿਨ ਸੱਚਾਈ ਇੱਕਦਮ ਸਮਝ ਚੁੱਕਿਆ ਹੈ ਵੀ ਇਸ ਦੀ ਮਿਹਨਤ ਦਾ ਜਿਹੜਾ ਫਲ ਹੈ ਇਸ ਨੂੰ ਮਿਲ ਚੁੱਕਿਆ ਹੈ। ਇੰਨੇ ਦੇ ਵਿੱਚ ਗਾਰਡ ਆ ਕੇ ਦੱਸਦੇ ਹਨ ਵੀ ਸਾਹਿਬ, ਉੱਥੇ ਤਾਂ ਲੱਗਦਾ ਤੁਹਾਡੇ ਆਉਣ ਦੀ ਖਬਰ ਪਹਿਲਾਂ ਪਹੁੰਚ ਚੁੱਕੀ ਹੈ, ਉੱਥੇ ਤਾਂ ਬੜਾ ਵੱਡਾ ਟੈਂਟ ਲੱਗਿਆ ਹੋਇਆ ਹੈ, ਵੱਡੀਆਂ ਸ਼ਹਿਨਾਈਆਂ ਵੱਜ ਰਹੀਆਂ ਹਨ, ਢੋਲ ਧਮਾਕੇ ਵੱਜ ਰਹੇ ਹਨ ਅਤੇ ਡੀਜੇ ਚੱਲ ਰਹੇ ਹਨ। ਦੋਸਤੋ, ਇਸ ਤਰ੍ਹਾਂ ਦੀਆਂ ਗੱਲਾਂ ਜਦੋਂ ਸੁਣਦਾ ਹੈ, ਸੋਚਦਾ ਹੈ ਵੀ ਇਹਨਾਂ ਨੂੰ ਕਿਹਨੇ ਦੱਸ ਦਿੱਤਾ ਮੈਂ ਆਉਣ ਵਾਲਾ ਹਾਂ? ਮੇਰੇ ਆਉਣ ਦੀ ਖਬਰ ਤਾਂ ਹਜੇ ਤੱਕ ਮੈਂ ਕਿਸੇ ਵੀ ਜਾਣਕਾਰ ਨੂੰ, ਕਿਸੇ ਵੀ ਰਿਸ਼ਤੇਦਾਰ ਨੂੰ ਨਹੀਂ ਸੀ ਦਿੱਤੀ। ਮੈਂ ਤਾਂ ਇੱਥੇ ਆ ਕੇ ਸਰਪ੍ਰਾਈਜ਼ ਦੇਣਾ ਚਾਹੁੰਦਾ ਸੀ, ਇਹਨਾਂ ਨੇ ਮੇਰੇ ਵਾਸਤੇ ਐਡਾ ਵੱਡਾ ਫੰਕਸ਼ਨ ਰੱਖ ਰੱਖਿਆ ਹੈ, ਕਮਾਲ ਦੀ ਗੱਲ ਹੈ, ਕੀ ਕਾਰਨ ਹੈ? ਦੋਸਤੋ, ਸੋਚਦਾ ਹੈ ਕੋਈ ਗੱਲ ਨਹੀਂ, ਚਲੋ ਪਤਾ ਲੱਗ ਗਿਆ, ਚੰਗੀ ਗੱਲ ਹੈ, ਸਾਰੇ ਰਿਸ਼ਤੇਦਾਰ ਇੱਥੇ ਇਕੱਠੇ ਆ ਗਏ ਹਨ, ਨਹੀਂ ਤਾਂ ਇਕੱਲੇ ਇਕੱਲਿਆਂ ਦੇ ਕੋਲ ਜਾਂ ਫਿਰ ਬਾਅਦ ਦੇ ਵਿੱਚ ਕੋਈ ਫੰਕਸ਼ਨ ਰੱਖਣਾ ਪੈਣਾ ਸੀ, ਇਹਨਾਂ ਨੂੰ ਬੁਲਾਉਣਾ ਪੈਣਾ ਸੀ, ਇਕੱਲਿਆਂ ਇਕੱਲਿਆਂ ਨੂੰ ਮਿਲਣਾ ਪੈਣਾ ਸੀ। ਦੋਸਤੋ, ਸੋਚਦਾ ਹੈ ਚਲੋ ਜੋ ਹੋਇਆ ਚੰਗਾ ਹੋਇਆ। ਅੰਦਰ ਜਾਂਦਾ ਹੈ, ਅੰਦਰ ਜਾਂਦੇ ਸਾਰ ਉਸਦੇ ਹੱਥਾਂ ਵਾਲਾ ਸੂਟਕੇਸ ਜਿਹੜਾ ਹੈ, ਜਿਸ ਦੇ ਵਿੱਚ ਉਸਨੇ ਕਈ ਤਰ੍ਹਾਂ ਦੇ ਗਿਫਟ ਆਪਣੀ ਪਤਨੀ, ਆਪਣੇ ਮਾਤਾ-ਪਿਤਾ ਵਾਸਤੇ ਬਣਾ ਕੇ ਰੱਖੇ ਹਨ, ਉਹ ਥੱਲੇ ਡਿੱਗ ਜਾਂਦਾ ਹੈ ਅਤੇ ਗਾਰਡ ਜਿਹੜੇ ਹਨ ਉਹ ਵੀ ਹੈਰਾਨ ਹਨ ਵੀ ਇਹ ਤਾਂ ਕਿਸੇ ਲੱਗਦਾ ਹੈ ਗਲਤ ਘਰ ਦੇ ਵਿੱਚ ਆ ਗਏ, ਕਿਉਂਕਿ ਇੱਥੇ ਤਾਂ ਇੱਕ ਵਿਆਹ ਹੋ ਰਿਹਾ ਹੈ, ਅਤੇ ਵਿਆਹ ਵੀ ਸ਼ਾਇਦ ਧੀ ਦਾ ਹੋ ਰਿਹਾ ਹੈ, ਕਿਸੇ ਔਰਤ ਦਾ ਹੋ ਰਿਹਾ ਹੈ। ਦੋਸਤੋ, ਜਸਪ੍ਰੀਤ ਦੇਖਦੇ ਸਾਰ ਪਛਾਣ ਚੁੱਕਿਆ ਹੈ, ਇਹ ਤਾਂ ਮੇਰੀ ਹੀ ਪਤਨੀ ਰਜਨੀ ਹੈ। ਆਖਿਰਕਾਰ ਇਸਨੇ ਵਿਆਹ ਕਰਨ ਦਾ ਨਿਸ਼ਚਾ ਕਿਉਂ ਲੈ ਲਿਆ? ਆਖਿਰਕਾਰ ਕਿਉਂ ਇਸਨੇ ਵਿਆਹ ਵਾਲਾ ਸੂਟ ਲਾਲ ਜੋੜਿਆ ਹੋਇਆ ਪਾ ਰੱਖਿਆ ਹੈ? ਆਖਿਰਕਾਰ ਇਹ ਕੀ ਕਰ ਰਹੀ ਹੈ? ਅੱਗੋਂ ਜਿਹੜਾ ਲਾੜਾ ਉੱਥੇ ਬਣਿਆ ਦਿਖ ਰਿਹਾ ਹੈ, ਉਹੀ ਪਿੰਡ ਦਾ ਅਮੀਰ ਗਗਨਦੀਪ ਦਿਖ ਰਿਹਾ ਹੈ, ਜੋ ਕਿ ਸ਼ਾਇਦ ਹਮੇਸ਼ਾ ਤੋਂ ਉਸਦੀ ਪਤਨੀ ਤੇ ਅੱਖ ਰੱਖੀ ਬੈਠਾ ਸੀ। ਅੱਜ ਅਜਿਹੀ ਕਿਹੜੀ ਗੱਲ ਹੋ ਗਈ ਹੈ? ਅਜਿਹਾ ਕੀ ਕਾਰਨ ਹੋ ਗਿਆ ਹੈ? ਉਸਦੇ ਮਾਤਾ-ਪਿਤਾ ਕਿੱਥੇ ਹਨ? ਆਖਿਰਕਾਰ ਉਹਨਾਂ ਨੇ ਕਿਵੇਂ ਇੰਨੇ ਵੱਡੇ ਕੰਮ ਦੀ ਬਿਨਾਂ ਪੁੱਛੇ ਜਸਪ੍ਰੀਤ ਤੋਂ ਇਜਾਜ਼ਤ ਦੇ ਦਿੱਤੀ? ਕੀ ਕਾਰਨ ਸੀ? ਕਿਉਂ ਇੱਥੇ ਇਹ ਸਭ ਹੋ ਰਿਹਾ ਹੈ? ਦੋਸਤੋ, ਉਸ ਤੋਂ ਬਾਅਦ ਪਤਨੀ ਜੋ ਜੋ ਦੱਸਦੀ ਹੈ, ਜੋ ਜੋ ਸੱਚਾਈ ਉਸ ਦੇ ਸਾਹਮਣੇ ਆਉਂਦੀ ਹੈ, ਉਹ ਸੁਣ ਤੁਸੀਂ ਵੀ ਰਹਿ ਜਾਓਗੇ ਹੈਰਾਨ। ਜੇਕਰ ਚੈਨਲ ਤੇ ਨਵੇਂ ਹੋ, ਚੈਨਲ ਨੂੰ ਕਰ ਲਵੋ ਜੀ ਸਬਸਕ੍ਰਾਈਬ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ video ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਦੋਸਤੋ, ਸ਼ੁਰੂ ਕਰਦੇ ਹਾਂ ਜੀ ਅੱਜ ਦੀ ਇਹ ਬੜੀ ਖਾਸ video. ਦਰਅਸਲ ਕੋਟਕਪੂਰਾ ਦੇ ਨੇੜੇ ਇੱਕ ਨਿੱਕਾ ਜਿਹਾ ਪਿੰਡ ਹੈ। ਜਸਪ੍ਰੀਤ ਸਾਰਾ ਦਿਨ ਇੱਧਰ ਉੱਧਰ ਘੁੰਮਦਾ ਰਹਿੰਦਾ ਹੈ ਅਤੇ ਆਪਣੇ ਦੋਸਤਾਂ ਮਿੱਤਰਾਂ ਦੇ ਨਾਲ ਸਾਰਾ ਦਿਨ ਮਟਰਗਸ਼ਤੀ ਕਰਦਾ ਹੈ ਅਤੇ ਤਰ੍ਹਾਂ ਤਰ੍ਹਾਂ ਦੇ ਨਸ਼ੇ ਵੀ ਕਰਨ ਲੱਗ ਪਿਆ ਹੈ। ਕਦੇ ਜਰਦਾ ਲਾਉਂਦਾ ਸੀ, ਬੀੜੀ ਲਗਾਉਂਦਾ ਸੀ, ਅੱਜ ਦਾਰੂ ਤੇ ਵੀ ਆ ਗਿਆ ਹੈ। ਦਾਰੂ ਪੀ ਕੇ ਸ਼ਾਮ ਨੂੰ ਘਰ ਵੜਿਆ ਹੈ ਤਾਂ ਮਾਤਾ ਪਿਤਾ ਨੇ ਉਸ ਨੂੰ ਲਾਹਨਤਾਂ ਪਾਉਣੀਆਂ ਸ਼ੁਰੂ ਕਰ ਦਿੱਤੀਆਂ ਹਨ। ਤੂੰ ਕਿੰਨਾ ਚੰਗਾ ਸੀ ਪੜ੍ਹਾਈ ਦੇ ਵਿੱਚ, 10ਵੀਂ ਕਲਾਸ ਦੇ ਵਿੱਚ ਤੇਰੇ ਕਿੰਨੇ ਵਧੀਆ ਨੰਬਰ ਆਏ ਸੀ, ਤੂੰ 12ਵੀਂ ਕਲਾਸ ਦੇ ਵਿੱਚ ਵੀ ਆਪਣੀ ਕਲਾਸ ਦੇ ਵਿੱਚੋਂ ਸਭ ਤੋਂ ਜ਼ਿਆਦਾ ਨੰਬਰ ਲੈ ਕੇ ਆਇਆ ਸੀ। ਆਖਿਰਕਾਰ ਕੀ ਕਾਰਨ ਹੋ ਗਿਆ ਹੈ? ਉਸ ਤੋਂ ਬਾਅਦ ਇਹੋ ਜਿਹੇ ਕਿਹੜੇ ਦੋਸਤ ਤੈਨੂੰ ਮਿਲ ਗਏ ਹਨ? ਤੂੰ ਦਾਰੂ ਪੀਂਦਾ ਹੈ, ਨਸ਼ੇ ਕਰਦਾ ਹੈ, ਕੀ ਕਾਰਨ ਹੈ? ਕਿਉਂ ਇਹ ਸਾਡੀ ਜ਼ਿੰਦਗੀ ਬਰਬਾਦ ਕਰਦਾ ਹੈ? ਆਖਿਰਕਾਰ ਤੈਨੂੰ ਕੀ ਮਿਲਦਾ ਹੈ ਇਹ ਸਭ ਕਰਕੇ? ਲੇਕਿਨ ਜਸਪ੍ਰੀਤ ਤੇ ਕਿਸੇ ਵੀ ਗੱਲ ਦਾ ਅਸਰ ਨਹੀਂ ਹੁੰਦਾ। ਜਸਪ੍ਰੀਤ ਜਿਹੜਾ ਹੈ ਉਹ ਬਿਲਕੁਲ ਆਪਣੇ ਪਿਤਾ ਅਤੇ ਆਪਣੀ ਮਾਤਾ ਦੀ ਗੱਲਾਂ ਅਣਸੁਣੀਆਂ ਕਰ ਦਿੰਦਾ ਹੈ। ਕਹਿ ਦਿੰਦਾ ਹੈ, ਬੁੱਢੇ ਐਵੇਂ ਭਕਾਈ ਮਾਰਦੇ ਹਨ, ਇਹਨਾਂ ਦਾ ਦਿਮਾਗ ਜਿਹੜਾ ਹੈ ਖਰਾਬ ਹੋ ਚੁੱਕਿਆ ਹੈ। ਇਸ ਤਰ੍ਹਾਂ ਦੀਆਂ ਗੱਲਾਂ ਕਰਦਾ ਆਪਣੇ ਕਮਰੇ ਦੇ ਵਿੱਚ ਚਲਾ ਜਾਂਦਾ ਹੈ। ਮਾਤਾ ਵਿਚਾਰੀ ਇਕੱਲੀ ਆਪਣੇ ਘਰ ਵਾਲੇ ਦੇ ਨਾਲ ਰੋਂਦੀ ਰਹਿੰਦੀ ਹੈ ਅਤੇ ਵਿਚਾਰੀ ਉੱਥੇ ਹੀ ਬੈਠੀ ਰਹਿੰਦੀ ਹੈ। ਦੋਸਤੋ, ਇਹ ਸਭ ਕਈ ਦਿਨਾਂ ਤੱਕ ਚੱਲਦਾ ਰਹਿੰਦਾ ਹੈ। ਰੋਜ਼ ਤਰ੍ਹਾਂ ਜਸਪ੍ਰੀਤ ਕੋਈ ਨਾ ਕੋਈ ਕਾਂਡ ਕਰਕੇ ਆਉਂਦਾ, ਕਦੇ ਕਿਸੇ ਦੀ ਗੱਡੀ ਭੰਨ ਦਿੱਤੀ, ਕਦੇ ਕਿਸੇ ਦੇ ਘਰ ਚੋਰੀ ਕਰ ਦਿੱਤੀ ਅਤੇ ਜਦੋਂ ਉਲਾਂਭਾ ਲੈ ਕੇ ਉਸ ਦੇ ਘਰ ਲੋਕ ਆਉਂਦੇ ਤਾਂ ਵਿਚਾਰਿਆਂ ਨੂੰ ਉਸ ਦੀ ਭਰਪਾਈ ਕਰਨੀ ਪੈਂਦੀ ਸੀ। ਵਿਚਾਰਿਆਂ ਨੂੰ ਸਾਰੀ ਜਿਹੜੀ ਉਮਰ ਦੀ ਉਹਨਾਂ ਦੀ ਜਮ੍ਹਾਂ ਪੂੰਜੀ ਸੀ, ਜੋ ਉਹਨਾਂ ਨੇ ਆਪਣੇ ਬੁਢਾਪੇ ਵਾਸਤੇ ਸੰਭਾਲ ਕੇ ਰੱਖੀ ਸੀ, ਉਹ ਖਰਚ ਕਰਨੀ ਪੈਂਦੀ ਸੀ। ਜਸਪ੍ਰੀਤ ਨੌਜਵਾਨ ਮੁੰਡਾ ਹੈ, ਇਸ ਦੀ ਉਮਰ ਦੇ ਵਿੱਚ ਬੱਚੇ ਜਾਂ ਤਾਂ ਪੜ੍ਹਾਈ ਕਰਦੇ ਹਨ ਜਾਂ ਕੋਈ ਕੰਮਕਾਰ ਕਰਕੇ ਆਪਣੇ ਪਰਿਵਾਰ ਦਾ ਪੇਟ ਪਾਲਦੇ ਹਨ। ਇਹ ਕਿਹੜੇ ਕੰਮ ਕਰਨ ਲੱਗਿਆ ਹੈ? ਜੇਕਰ ਹੁਣੇ ਨਾ ਸੰਭਾਲਿਆ ਤਾਂ ਇਹ ਤਾਂ ਬਿਲਕੁਲ ਹੱਥਾਂ ਚੋਂ ਨਿਕਲਦਾ ਜਾਂਦਾ ਹੈ। ਹਜੇ ਤਾਂ ਇਸਨੇ ਨਸ਼ਾ ਕਰਨਾ ਸ਼ੁਰੂ ਹੀ ਕੀਤਾ ਹੈ ਅਤੇ ਜੇਕਰ ਥੋੜ੍ਹਾ ਹੋਰ ਲੰਬਾ ਚੱਲਿਆ ਤਾਂ ਇਹ ਤਾਂ ਹੋਰ ਅੱਗੇ ਵੱਧ ਜਾਵੇਗਾ। ਇਸ ਤਰ੍ਹਾਂ ਦੀਆਂ ਗੱਲਾਂ ਮਾਤਾ ਪਿਤਾ ਕਰਦੇ ਰਹਿੰਦੇ ਹਨ ਅਤੇ ਪਿਤਾ ਆਪਣੇ ਕੁਝ ਰਿਸ਼ਤੇਦਾਰਾਂ ਦੇ ਕੋਲ, ਆਪਣੇ ਕੁਝ ਦੋਸਤਾਂ ਮਿੱਤਰਾਂ ਦੇ ਕੋਲ ਸਲਾਹ ਲੈਣ ਦੇ ਲਈ ਜਾਂਦਾ ਹੈ। ਸਭ ਆਹੀ ਸਲਾਹ ਦਿੰਦੇ ਹਨ ਵੀ ਇਸ ਦਾ ਵਿਆਹ ਕਰ ਦੇਣਾ ਚਾਹੀਦਾ ਹੈ। ਜਦੋਂ ਜ਼ਿੰਮੇਵਾਰੀਆਂ ਮੋਢੇ ਤੇ ਆਉਣਗੀਆਂ, ਅਗਲੀ ਡਿਮਾਂਡਾਂ ਰੱਖੇਗੀ, ਤਰ੍ਹਾਂ ਤਰ੍ਹਾਂ ਦੇ ਇਸ ਨੂੰ ਖਰਚੇ ਗਿਣਾਏ ਜਾਣਗੇ, ਉਸ ਤੋਂ ਬਾਅਦ ਆਪੇ ਜਾਂ ਤਾਂ ਕੋਈ ਕੰਮਕਾਰ ਲੱਭੇਗਾ ਜਾਂ ਫਿਰ ਕੋਈ ਵਧੀਆ ਸੀਰੀਅਸ ਹੋ ਜਾਵੇਗਾ, ਇਹ ਨਸ਼ੇ ਤੋਂ ਖਹਿੜਾ ਛੁੱਟ ਜਾਵੇਗਾ। ਇਹ ਤਾਂ ਤਾਂ ਕਰਦਾ ਹੈ ਕਿਉਂਕਿ ਇਹ ਵਿਹਲਾ ਹੈ। ਉਹਨਾਂ ਦੀ ਗੱਲ ਜੱਚ ਜਾਂਦੀ ਹੈ ਵੀ ਸਹੀ ਗੱਲ ਹੈ, ਇਸ ਦਾ ਵਿਆਹ ਕਰ ਦੇਣਾ ਚਾਹੀਦਾ ਹੈ। ਲੇਕਿਨ ਨਸ਼ੇੜੀ ਦੇ ਨਾਲ ਵਿਆਹ ਕਰਾਵੇਗਾ ਕੌਣ? ਸਾਡੇ ਕੋਲ ਕਿਹੜਾ ਬਹੁਤੀ ਕੋਈ ਖਾਸੀ ਜ਼ਮੀਨ ਹੈ ਜਿਸ ਦੇ ਕਰਕੇ ਇਸ ਦਾ ਵਿਆਹ ਹੋ ਜਾਵੇਗਾ? ਸਾਡੇ ਕੋਲ ਤਾਂ ਆਹੀ ਬਸ 2 ਕੁ ਕਨਾਲਾਂ ਹੈ, ਇਸ ਦੇ ਸਿਰ ਤੇ ਭਲਾ ਕਿਸੇ ਨੇ ਸਾਨੂੰ ਧੀ ਦੇਣੀ ਹੈ। ਲੇਕਿਨ ਫਿਰ ਵੀ ਚਲੋ ਮੱਥਾ ਮਾਰਦੇ ਹਨ ਅਤੇ ਜਗ੍ਹਾ ਜਗ੍ਹਾ ਆਪਣੇ ਮੁੰਡੇ ਦੇ ਨਾਮ ਦੇ ਰਿਸ਼ਤੇ ਭਿਜਵਾਏ ਜਾਂਦੇ ਹਨ। ਵਿਚੋਲਿਆਂ ਦੇ ਕੋਲ, ਮੈਰਿਜ ਬਿਊਰੋ ਦੇ ਕੋਲ ਉਸ ਦੀ ਫੋਟੋ ਦੇ ਆਉਂਦੇ ਹਨ ਵੀ ਕਿਸੇ ਨੂੰ ਮੁੰਡਾ ਪਸੰਦ ਆਵੇ, ਕੋਈ ਗੱਲ ਨਹੀਂ, ਆਪਾਂ ਰਿਸ਼ਤੇ ਵਾਸਤੇ ਤਿਆਰ ਹਾਂ। ਮੁੰਡੇ ਦੀ ਉਮਰ ਹਾਲੇ ਮਸਾਂ ਮਸਾਂ 21 ਸਾਲ ਹੈ ਅਤੇ ਤੁਸੀਂ ਕੋਈ ਗੱਲ ਨਹੀਂ, ਰਿਸ਼ਤੇ ਵਾਸਤੇ ਤੁਸੀਂ ਭਾਲੋ, ਜੇਕਰ ਕੋਈ ਘਰ ਆਂਦਾ ਹੈ ਆਪਾਂ ਵਿਚਾਰ ਕਰਾਂਗੇ। ਦੋਸਤੋ, ਇਸ ਤਰ੍ਹਾਂ ਦੀਆਂ ਕਈ ਰਿਸ਼ਤੇ ਆਉਣੇ ਸ਼ੁਰੂ ਹੋ ਜਾਂਦੇ ਹਨ ਕਿਉਂਕਿ ਮੁੰਡਾ ਦੇਖਣ ਦੇ ਵਿੱਚ ਕਾਫੀ ਸੋਹਣਾ ਹੈ, ਪੜ੍ਹਿਆ ਲਿਖਿਆ ਹੈ ਅਤੇ ਤਾਂ ਕਰਕੇ ਰਿਸ਼ਤੇ ਆਉਂਦੇ ਹਨ। ਲੋਕ ਸੋਚਦੇ ਹਨ ਕੋਈ ਗੱਲ ਨਹੀਂ, ਹਜੇ ਕੰਮਕਾਰ ਨਹੀਂ ਕਰਦਾ ਫਿਰ ਕੀ ਹੋਇਆ, ਹਜੇ ਉਮਰ ਕੀ ਹੈ, ਇਹ ਕੋਈ ਕੰਮਕਾਰਾਂ ਦੀ ਉਮਰ ਥੋੜ੍ਹੀ ਹੈ। ਲੋਕ ਜ਼ਿਆਦਾਤਰ 22-23 ਸਾਲ ਦੇ ਸਿਆਣੇ ਹੁੰਦੇ ਹਨ, ਉਦੋਂ ਕੋਈ ਕੰਮਕਾਰ ਲੱਗਦੇ ਹਨ, ਹਲੇ ਤਾਂ ਕੋਈ ਖਾਸੀ ਉਮਰ ਨਹੀਂ ਹੈ। ਇਸ ਤਰ੍ਹਾਂ ਦੀਆਂ ਗੱਲਾਂ ਸੋਚ ਕੇ ਕਈ ਰਿਸ਼ਤੇ ਆਉਂਦੇ ਹਨ। ਉਹਨਾਂ ਦੇ ਵਿੱਚੋਂ ਇੱਕ ਹੈ ਰਜਨੀ ਦਾ ਪਰਿਵਾਰ, ਜਿਨ੍ਹਾਂ ਨੇ ਇਹ ਸੋਚ ਕੇ ਰਿਸ਼ਤਾ ਭੇਜਿਆ ਹੈ ਵੀ ਚਲੋ ਵਧੀਆ ਪਰਿਵਾਰ ਹੈ, ਆਪਣੀ ਜਾਤ ਦਾ ਹੈ, ਆਪਣੇ ਤੋਂ ਨੇੜੇ ਹੀ ਪਿੰਡ ਵਾਲਾ ਹੈ ਅਤੇ ਜੇਕਰ ਕੁੜੀ ਆਪਣੀ ਨੇੜੇ ਬੈਠੀ ਰਹੇਗੀ ਵਧੀਆ, ਇੱਥੇ ਆਪਾਂ ਵੀ ਆ ਜਾਇਆ ਕਰਾਂਗੇ, ਧੀ ਵੀ ਇੱਥੇ ਵਧੀਆ ਸੁਖੀ ਰਹੇਗੀ, ਆਪਾਂ ਵੀ ਧਿਆਨ ਰੱਖਾਂਗੇ। ਮੁੰਡਾ ਚਲੋ ਦੇਖਣ ਦੇ ਵਿੱਚ ਠੀਕ ਹੈ, ਪੜ੍ਹਿਆ ਲਿਖਿਆ ਹੈ, ਬਾਕੀ ਆਪਾਂ ਥੋੜ੍ਹੀ ਹੋਰ ਜਾਂਚ ਪੜਤਾਲ ਕਰ ਲਿਆਂਗੇ। ਦੋਸਤੋ, ਮੁੰਡੇ ਨੂੰ ਵੀ ਪਤਾ ਲੱਗ ਜਾਂਦਾ ਹੈ ਵੀ ਮੇਰਾ ਰਿਸ਼ਤਾ ਹੋ ਰਿਹਾ ਹੈ। ਇੱਕ ਵਾਰ ਤਾਂ ਨਾ ਨੁੱਕਰ ਕਰਦਾ ਹੈ, ਲੇਕਿਨ ਫਿਰ ਜਦੋਂ ਘਰ ਵਾਲੇ ਦਬਾਅ ਪਾਉਂਦੇ ਹਨ, ਜਦੋਂ ਉਸਦੇ ਰਿਸ਼ਤੇਦਾਰ ਦੋਸਤ ਮਿੱਤਰ ਦਬਾਅ ਪਾਉਂਦੇ ਹਨ ਤਾਂ ਮੰਨ ਜਾਂਦਾ ਹੈ ਕੋਈ ਗੱਲ ਨਹੀਂ। ਦੋਸਤੋ, ਕਈ ਦਿਨਾਂ ਵਾਸਤੇ ਉਸ ਤੋਂ ਧੱਕੇ ਨਾਲ ਨਸ਼ਾ ਜਿਹੜਾ ਹੈ ਛੁਡਵਾਇਆ ਜਾਂਦਾ ਹੈ ਵੀ ਤੇਰੀ ਖਬਰ ਜਿਹੜੀ ਹੈ ਬਾਹਰ ਨਾ ਨਿਕਲ ਜਾਵੇ, ਕੋਈ ਭਾਨੀ ਨਾ ਮਾਰ ਦੇ। ਲੇਕਿਨ ਚਲੋ ਕਿਸਮਤ ਦੇ ਨਾਲ ਅਜਿਹਾ ਨਹੀਂ ਹੁੰਦਾ। ਅੱਗੋਂ ਕੁੜੀ ਵਾਲਿਆਂ ਨੂੰ ਝੂਠ ਬੋਲ ਦਿੰਦੇ ਹਨ ਵੀ ਮੁੰਡਾ ਤਾਂ ਕੋਈ ਨਸ਼ਾ ਪੱਤਾ ਨਹੀਂ ਕਰਦਾ, ਮੁੰਡਾ ਬਿਲਕੁਲ ਸਾਊ ਹੈ, ਸਾਡਾ ਮੁੰਡਾ ਤਾਂ ਅਜੇ ਕੰਮ ਸਿੱਖੇਗਾ ਅਤੇ ਕੰਮ ਲੱਗੇਗਾ ਜਾਂ ਫਿਰ ਅੱਗੇ ਪੜ੍ਹਾਈ ਕਰੇਗਾ, ਜਿਵੇਂ ਇਸ ਦੀ ਜੀ ਇੱਛਾ ਹੈ ਉਹ ਕਰੇਗਾ। ਅਸੀਂ ਕੋਈ ਗੱਲ ਨਹੀਂ, ਚੰਗੇ ਪਰਿਵਾਰ ਦੇ ਵਿੱਚੋਂ ਹਾਂ, ਅਸੀਂ ਆਪ ਵੀ ਕਮਾਉਂਦੇ ਹਾਂ। ਮੁੰਡੇ ਦਾ ਪਿਓ ਟੈਲਰ ਹੈ ਅਤੇ ਸ਼ਹਿਰ ਦੇ ਵਿੱਚ ਵੱਡੀ ਕੋਟ ਪੈਂਟ ਵਾਲੀ ਦੁਕਾਨ ਹੈ, ਮੋਟੀ ਕਮਾਈ ਉੱਥੋਂ ਹੁੰਦੀ ਹੈ ਅਤੇ ਚਲੋ ਕੋਈ ਬਹੁਤੀ ਜ਼ਮੀਨ ਤਾਂ ਨਹੀਂ ਹੈ, ਫਿਰ ਵੀ ਮੁੰਡਾ ਸਾਊ ਹੈ, ਮੁੰਡਾ ਪੜ੍ਹਿਆ ਲਿਖਿਆ ਹੈ, ਆਪੇ ਆਪਣਾ ਕੰਮ ਸੰਭਾਲ ਲੇਗਾ। ਦੋਸਤੋ, ਇਸ ਤਰ੍ਹਾਂ ਦੀ ਗੱਲਾਂ ਕਰਦੇ ਹਨ। ਰਜਨੀ ਦਾ ਰਿਸ਼ਤਾ ਜਸਪ੍ਰੀਤ ਦੇ ਨਾਲ ਪੱਕਾ ਹੋ ਜਾਂਦਾ ਹੈ। ਦੋਸਤੋ, ਐਸੇ ਤਰ੍ਹਾਂ ਚੱਲਦਾ ਰਹਿੰਦਾ ਹੈ। ਵਿਆਹ ਵਾਲਾ ਦਿਨ ਆ ਜਾਂਦਾ ਹੈ ਅਤੇ ਰਜਨੀ ਦਾ ਵਿਆਹ ਜਸਪ੍ਰੀਤ ਦੇ ਨਾਲ ਹੋ ਜਾਂਦਾ ਹੈ। ਦੋਸਤੋ, ਵਿਆਹ ਤਾਂ ਹੋ ਚੁੱਕਿਆ ਹੈ, ਲੇਕਿਨ ਉਹ ਆਦਤਾਂ ਜਸਪ੍ਰੀਤ ਦੀਆਂ ਕਿਵੇਂ ਸੁਧਾਰਨਗੇ? ਜਿਸ ਮਾੜੀਆਂ ਆਦਤਾਂ ਕਰਕੇ ਵਿਆਹ ਦਾ ਨਿਸ਼ਚਾ ਲਿਆ ਸੀ, ਜਿਸ ਮਾੜੀਆਂ ਆਦਤਾਂ ਕਰਕੇ ਉਹਨਾਂ ਨੇ ਸੋਚਿਆ ਵੀ ਜੇਕਰ ਕੁੜੀ ਬਗਾਨੀ ਇੱਥੇ ਆਵੇਗੀ, ਜੇਕਰ ਬਹੂ ਆਵੇਗੀ ਤਾਂ ਸ਼ਾਇਦ ਇਹ ਸੁਧਰ ਸਕਦਾ ਹੈ, ਸ਼ਾਇਦ ਇਸ ਦੇ ਮਨ ਦੇ ਵਿੱਚ, ਸ਼ਾਇਦ ਇਸ ਦੇ ਦਿਮਾਗ ਦੇ ਵਿੱਚ ਕੁਝ ਅਕਲ ਆ ਸਕਦੀ ਹੈ। ਦੋਸਤੋ, ਇਸ ਤਰ੍ਹਾਂ ਦੀਆਂ ਗੱਲਾਂ ਤਾਂ ਸੋਚੀਆਂ ਸਨ, ਲੇਕਿਨ ਸਭ ਜਾਣਦੇ ਹਾਂ ਅਜਿਹਾ ਬਹੁਤ ਘੱਟ ਹੁੰਦਾ ਹੈ, ਬਹੁਤ ਘੱਟ ਚਾਂਸ ਇਹੋ ਜਿਹੇ ਹੁੰਦੇ ਹਨ ਵਿਆਹ ਤੋਂ ਬਾਅਦ ਜਿਹੜਾ ਘਰ ਵਾਲਾ ਹੈ ਉਹ ਨਸ਼ਾ ਕਰਨਾ ਬੰਦ ਕਰ ਦੇਵੇ। ਦੁਨੇ ਇਹ ਤਾਂ ਹੋਰ ਜ਼ਿਆਦਾ ਵੱਧਦਾ ਹੀ ਹੈ ਦਿਨੋਂ ਦਿਨ। ਇੱਕ ਵਾਰ ਜਿਹੜਾ ਨਸ਼ੇ ਤੇ ਲੱਗ ਜਾਵੇ, ਇੱਕ ਵਾਰ ਜਿਹੜਾ ਆਪਣੀਆਂ ਆਦਤਾਂ ਮਾੜੀਆਂ ਕਰ ਲਵੇ, ਉਹ ਤਾਂ ਨਸ਼ੇੜੀ ਦਿਨੋਂ ਦਿਨ ਬਣਦਾ ਹੈ। ਜਸਪ੍ਰੀਤ ਜਿਹੜਾ ਹੈ ਉਹ ਆਪਣੀਆਂ ਆਦਤਾਂ ਸੁਧਾਰ ਨਹੀਂ ਕਰਦਾ, ਉਹ ਆਪਣੇ ਦੋਸਤਾਂ ਮਿੱਤਰਾਂ ਦੇ ਕੋਲ ਜਾਂਦਾ ਹੈ, ਉਸੇ ਤਰ੍ਹਾਂ ਨਸ਼ੇ ਕਰਨੇ ਸ਼ੁਰੂ ਕਰ ਦਿੰਦਾ ਹੈ। ਰਜਨੀ ਦੁਖੀ ਹੋ ਚੁੱਕੀ ਹੈ ਅਤੇ ਸੋਚਦੀ ਹੈ, ਮੈਂ ਕਿਹੜੇ ਘਰ ਆ ਗਈ ਹਾਂ, ਕਿਸ ਬੰਦੇ ਦੇ ਲੜ ਲੱਗੀ ਹਾਂ, ਇਹ ਤਾਂ ਨਸ਼ੇ ਕਰਦਾ ਹੈ, ਹਾਲਾਂਕਿ ਸੁਭਾਅ ਦਾ ਬੜਾ ਚੰਗਾ ਹੈ, ਲੇਕਿਨ ਫਿਰ ਵੀ ਇਸ ਦੀ ਇਹ ਆਦਤ ਜਿਹੜੀ ਹੈ ਮੈਨੂੰ ਛੁਡਾਣੀ ਪਵੇਗੀ, ਨਹੀਂ ਤਾਂ ਇੱਥੇ ਤਾਂ ਮੇਰੇ ਵਾਸਤੇ ਨਰਕ ਬਣ ਜਾਵੇਗੀ। ਇਸ ਤਰ੍ਹਾਂ ਦੀਆਂ ਗੱਲਾਂ ਮਨ ਦੇ ਵਿੱਚ ਸੋਚਦੀ ਹੈ। ਤਾਂ ਫਿਰ ਇੱਕ ਵਾਰ ਜਸਪ੍ਰੀਤ ਨੂੰ ਬੁਲਾਉਂਦੀ ਹੈ ਅਤੇ ਉਸ ਨੂੰ ਮਿਹਣੇ ਮਾਰਨੇ ਸ਼ੁਰੂ ਕਰ ਦਿੰਦੀ ਹੈ, ਕਿਹੋ ਜਿਹਾ ਬੰਦਾ ਹੈ ਤੂੰ, ਤੂੰ ਨਾ ਤਾਂ ਕੋਈ ਕੰਮਕਾਰ ਕਰਦਾ ਹੈ, ਨਾ ਹੀ ਕੋਈ ਪੜ੍ਹਾਈ ਲਿਖਾਈ, ਅਤੇ ਹੁਣ ਤੂੰ ਮਟਰ ਗਸ਼ਤੀਆਂ ਕਰਦਾ ਹੈ, ਆਪਣੇ ਦੋਸਤਾਂ ਮਿੱਤਰਾਂ ਦੇ ਕੋਲ ਰਾਤ ਰਾਤ ਦੇਰ ਦੇਰ ਰਾਤ ਤੱਕ ਇੱਥੇ ਆਉਂਦਾ ਹੈ। ਮੈਂ ਵਿਆਹ ਕੇ ਇੱਥੇ ਆਈ ਹਾਂ, ਜੇਕਰ ਇਹੋ ਜਿਹੀਆਂ ਗੱਲਾਂ ਕਰੇਂਗਾ ਤਾਂ ਦੇਖ ਲੈ ਫਿਰ ਮੈਂ ਆਪਣੇ ਘਰ, ਆਪਣੇ ਪੇਕੇ ਪਰਿਵਾਰ ਚਲੇ ਜਾਣਾ ਹੈ ਅਤੇ ਤੇਰੇ ਕੋਲ ਜਿਹੜੀ ਇੱਕ ਜਨਾਨੀ ਜੁੜੀ ਹੈ ਉਹ ਵੀ ਤੈਨੂੰ ਨਹੀਂ ਜੁੜਨੀ। ਇਸ ਤਰ੍ਹਾਂ ਦੀਆਂ ਗੱਲਾਂ ਰਜਨੀ ਉਸ ਨੂੰ ਆਖਦੀ ਹੈ। ਤਾਂ ਜਸਪ੍ਰੀਤ ਜਿਹੜਾ ਹੈ ਸਮਝ ਜਾਂਦਾ ਹੈ ਅਤੇ ਸੋਚਦਾ ਹੈ ਵੀ ਗੱਲ ਸਹੀ ਹੈ, ਵੀ ਜੇਕਰ ਮੈਂ ਇਸੇ ਤਰ੍ਹਾਂ ਕਰਾਂਗਾ ਤਾਂ ਫਿਰ ਅੰਜਾਮ ਤਾਂ ਆਹੀ ਹੋਣਾ ਹੈ। ਉਸ ਨੂੰ ਸੋਝੀ ਆ ਜਾਂਦੀ ਹੈ ਅਤੇ ਸੋਚਦਾ ਹੈ, ਚਲੋ ਕੁਝ ਨਾ ਕੁਝ ਆਪਾਂ ਨੂੰ ਕਰਨਾ ਚਾਹੀਦਾ ਹੈ, ਕੁਝ ਨਾ ਕੁਝ ਬਣ ਕੇ ਦਿਖਾਉਣਾ ਚਾਹੀਦਾ ਹੈ। ਤਾਂ ਆਪਣੇ ਦੋਸਤਾਂ ਮਿੱਤਰਾਂ ਕੋਲ ਜਾਂਦਾ ਹੈ, ਸਭ ਉਸ ਨੂੰ ਆਹੀ ਰਾਹ ਦਿੰਦੇ ਹੈ ਕਿ ਤੂੰ ਕਿਸੇ ਵੱਡੇ ਅਫਸਰ ਦੀ ਤਿਆਰੀ ਕਰ ਅਤੇ ਜੇਕਰ ਵੱਡੀ ਤਿਆਰੀ ਕਰੇਂਗਾ, ਛੋਟੀਆਂ ਤਿਆਰੀਆਂ ਤਾਂ ਤੇਰੇ ਅੱਗੇ ਆਪੇ ਲੱਗ ਜਾਵੇਂਗਾ, ਜੇਕਰ ਵੱਡਾ ਹੱਥ ਮਾਰੇਂਗਾ ਛੋਟੇ ਤਾਂ ਤੇਰੇ ਆਪੇ ਹੋ ਜਾਣਗੇ, ਤੂੰ ਟੈਨਸ਼ਨ ਨਾ ਲੈ, ਤੂੰ ਐਂ ਕਰ Delhi ਚਲਾ ਜਾ, ਉੱਥੇ ਜਾ ਕੇ UPSC ਦੀ ਤਿਆਰੀ ਕਰ ਅਤੇ ਜੇਕਰ ਤੂੰ ਕਲੈਕਟਰ ਨਾ ਲੱਗਿਆ ਕੋਈ ਗੱਲ ਨਹੀਂ, SDM ਤਹਿਸੀਲਦਾਰ ਜਾਂ ਫਿਰ ਕੋਈ ARO ਤਾਂ ਲੱਗ ਹੀ ਜਾਵੇਂਗਾ, ਇਸ ਦੇ ਨਾਲ ਤੇਰਾ ਵਧੀਆ ਕੰਮ ਚੱਲੀ ਜਾਏਗਾ, ਇਸ ਦੇ ਨਾਲ ਤੂੰ ਵਧੀਆ ਵੱਡਾ ਅਫਸਰ ਬਣ ਜਾਵੇਂਗਾ ਅਤੇ ਸਾਰੇ ਪਿੰਡ ਦੇ ਵਿੱਚ, ਸਾਰੇ ਰਿਸ਼ਤੇਦਾਰੀ ਦੇ ਵਿੱਚ ਤੇਰੀ ਜੈ ਜੈਕਾਰ ਹੋ ਜਾਣੀ ਹੈ। ਜਸਪ੍ਰੀਤ ਜਸਪ੍ਰੀਤ ਸਾਰੇ ਤੇਰਾ ਗੁਣ ਗਾਇਆ ਕਰਨਗੇ। ਲੇਕਿਨ ਸੋਚਦਾ ਹੈ ਵੀ Delhi ਤਾਂ ਚਲਾ ਜਾਵਾਂਗਾ, ਉੱਥੇ ਰਹਿਣਾ ਵੀ ਪਏਗਾ, ਰਹਿਣ ਵਾਸਤੇ ਪੈਸਾ ਚਾਹੀਦਾ ਹੈ, ਕੋਚਿੰਗਾਂ ਕਰਨੀਆਂ ਪੈਣਗੀਆਂ, ਕੋਚਿੰਗ ਕਰਨ ਵਾਸਤੇ ਵੀ ਪੈਸਾ ਚਾਹੀਦਾ ਹੈ। ਤਾਂ ਫਿਰ ਆਪਣੀ ਪਤਨੀ ਨੂੰ ਆ ਕੇ ਸਾਰੀ ਗੱਲ ਦੱਸਦਾ ਹੈ ਵੀ ਭਗਵਾਨ ਨੇ ਇਸ ਤਰ੍ਹਾਂ ਦੀ ਗੱਲ ਹੈ, ਤੂੰ ਮੈਨੂੰ ਸੁਧਾਰਨਾ ਚਾਹੁੰਦੀ ਹੈ ਨਾ? ਤਾਂ ਅੱਗੋਂ ਰਜਨੀ ਬੋਲਦੀ ਹੈ, ਕੌਣ ਨਹੀਂ ਸੁਧਾਰਨਾ ਚਾਹੁੰਦਾ ਆਪਣੇ ਘਰ ਵਾਲੇ ਨੂੰ? ਕੌਣ ਚਾਹੁੰਦਾ ਹੈ ਮੇਰਾ ਘਰ ਵਾਲਾ ਨਸ਼ੇੜੀ ਬਣ ਕੇ ਘਰੇ ਬੈਠਾ ਰਹੇ? ਹਾਂ, ਬਿਲਕੁਲ ਮੈਂ ਸੁਧਾਰਨਾ ਚਾਹੁੰਦੀ ਹਾਂ। ਆਖਿਰ ਕੀ ਗੱਲ ਹੈ, ਦੱਸੋ। ਸਾਰੀ ਗੱਲ ਦੱਸ ਦਿੰਦਾ ਹੈ ਵੀ ਮੈਂ Delhi ਜਾ ਕੇ ਕੋਈ ਢੰਗ ਦੀ ਤਿਆਰੀ ਕਰਨਾ ਚਾਹੁੰਦਾ ਹਾਂ, ਨਸ਼ੇ ਦੀ ਆਦਤ ਮੈਂ ਛੱਡਣਾ ਚਾਹੁੰਦਾ ਹਾਂ, ਤਾਂ ਮੈਂ ਉੱਥੇ ਜਾ ਕੇ ਪੜ੍ਹਾਈ ਕਰਾਂਗਾ, ਮੇਰਾ ਮਨ ਪੜ੍ਹਾਈ ਵੱਲ ਹੋ ਜਾਏਗਾ, ਆਪੇ ਮੈਂ ਇਹਨਾਂ ਮਾੜੀਆਂ ਆਦਤਾਂ ਨੂੰ ਛੱਡ ਦਾਂਗਾ। ਲੇਕਿਨ ਮੈਨੂੰ ਉੱਥੇ ਲੰਬਾ ਟਾਈਮ ਰਹਿਣਾ ਪੈਣਾ ਹੈ, ਤੇਥੋਂ ਦੂਰ ਹੋਣਾ ਪੈਣਾ ਹੈ ਅਤੇ ਘਰ ਤੋਂ ਦੂਰ ਹੋਣਾ ਪੈਣਾ ਹੈ, ਮੈਨੂੰ ਬਹੁਤ ਪੈਸਾ ਚਾਹੀਦਾ ਹੈ। ਇਸ ਤਰ੍ਹਾਂ ਦੀਆਂ ਗੱਲਾਂ ਕਰਦਾ ਹੈ। ਤਾਂ ਰਜਨੀ ਵੀ ਸੋਚਦੀ ਹੈ ਵੀ ਗੱਲ ਤਾਂ ਸਹੀ ਹੈ, ਉੱਥੇ ਜਾਵੇਗਾ, ਮੇਰੇ ਤੋਂ ਦੂਰ ਵੀ ਰਹੇਗਾ ਅਤੇ ਇਸ ਨੂੰ ਪੈਸਾ ਵੀ ਚਾਹੀਦਾ ਹੈ। ਹੁਣ ਤਾਂ ਆਪਣੇ ਕੋਲ ਇੱਕੋ ਰਸਤਾ ਹੈ ਵੀ ਪੈਸੇ ਦਾ ਇੰਤਜ਼ਾਮ ਕਰੀਏ, ਕਿਉਂਕਿ ਜੇਕਰ ਇੱਥੇ ਰਿਹਾ, ਆਪਣੇ ਉਹਨਾਂ ਜਾਲੀ ਯਾਰਾਂ ਦੇ ਕੋਲ ਰਿਹਾ, ਉਹਨਾਂ ਗਲਤ ਸੰਗਤੀ ਦੇ ਵਿੱਚ ਰਿਹਾ, ਤਾਂ ਇਹ ਆਪਣਾ ਨਸ਼ਾ ਕਦੇ ਨਹੀਂ ਛੱਡ ਪਾਉਣਾ, ਆਪਣਾ ਆਪ ਨੂੰ ਕਦੇ ਨਹੀਂ ਸੁਧਾਰ ਪਾਉਣਾ। ਜੇਕਰ ਇਹ ਕੁਝ ਬਣ ਜਾਂਦਾ ਹੈ, ਮੇਰੀ ਵੀ ਸਾਰੀ ਉਮਰ ਸੁਧਰ ਜਾਵੇਗੀ। ਇਸ ਤਰ੍ਹਾਂ ਦੀਆਂ ਗੱਲਾਂ ਦਿਮਾਗ ਦੇ ਵਿੱਚ ਸੋਚਦੀ ਹੈ। ਤਾਂ ਕਹਿ ਦਿੰਦੀ ਹੈ, ਕੋਈ ਗੱਲ ਨਹੀਂ, ਤੁਸੀਂ ਤਿਆਰੀ ਕਰੋ, ਮੇਰੇ ਜਿਹੜੇ ਗਹਿਣੇ ਹਨ ਉਹ ਮੈਂ ਵੇਚ ਵੱਟ ਕੇ ਜਾਂ ਉਹਨਾਂ ਨੂੰ ਗਹਿਣੇ ਰੱਖ ਕੇ ਮੈਂ ਤੁਹਾਡੇ ਜਾਣ ਦਾ ਇੰਤਜ਼ਾਮ ਕਰ ਦਾਂਗੀ, ਤੁਸੀਂ ਉੱਥੇ ਆਰਾਮ ਨਾਲ ਰਹੋ। ਜੇਕਰ ਮੈਂ ਆਪਣੇ ਆਪ ਨੂੰ ਵੀ ਵੇਚ ਸਕੀ, ਕੋਈ ਗੱਲ ਨਹੀਂ, ਤੁਸੀਂ ਪੜ੍ਹੋ, ਤੁਸੀਂ ਟੈਨਸ਼ਨ ਨਾ ਲਿਓ। ਅੱਗੋਂ ਜਸਪ੍ਰੀਤ ਹੱਸ ਪੈਂਦਾ ਹੈ ਵੀ ਤੂੰ ਆਪਣੇ ਆਪ ਨੂੰ ਕਿਉਂ ਵੇਚੇਂਗੀ, ਤੂੰ ਐਵੇਂ ਮਜ਼ਾਕ ਨਾ ਕਰ, ਕੋਈ ਗੱਲ ਨਹੀਂ, ਚਲੋ ਮੈਂ ਉੱਥੇ ਜਾਂਦਾ ਹਾਂ। ਜੇਕਰ ਤੂੰ ਮੇਰੇ ਵਾਸਤੇ ਕੁਝ ਕਰ ਰਹੀ ਹੈ, ਟੈਨਸ਼ਨ ਨਾ ਲੈ, ਭਾਵੇਂ ਆਪਣੀ ਜ਼ਮੀਨ ਵੇਚਣੀ ਪਵੇ, ਤੇਰੇ ਜਿਹੜੇ ਇਹ ਗਹਿਣੇ ਹਨ ਇਹਨਾਂ ਨੂੰ ਦੁਬਾਰਾ ਬਣਾ ਕੇ ਤੈਨੂੰ ਦੁਬਾਰਾ ਦੇ ਦਿਆਂਗਾ, ਇਹ ਤੇਰੀ ਅਮਾਨਤ ਹਨ। ਇਸ ਤਰ੍ਹਾਂ ਦੀਆਂ ਗੱਲਾਂ ਕਰਦਾ ਆਪਣੀ ਪਤਨੀ ਨੂੰ ਦੇਖ ਕੇ, ਆਪਣੇ ਮਾਤਾ ਪਿਤਾ ਦਾ ਆਸ਼ੀਰਵਾਦ ਲੈ ਕੇ ਆਪਣੀ ਪਤਨੀ ਨੂੰ ਦੇਖ ਕੇ ਕਹਿ ਦਿੰਦਾ ਹੈ ਵੀ ਮੈਂ ਇੱਥੋਂ ਸਹੁੰ ਖਾ ਕੇ ਚੱਲ ਰਿਹਾ ਹਾਂ, ਜੇਕਰ ਮੈਂ ਕੁਝ ਨਾ ਬਣਿਆ, ਮੈਂ ਇੱਥੇ ਤੁਹਾਨੂੰ ਆਪਣਾ ਮੂੰਹ ਨਹੀਂ ਦਿਖਾਵਾਂਗਾ, ਤੁਹਾਡੇ ਕੋਲ ਮੈਂ ਹਾਰ ਕੇ ਨਹੀਂ ਆਵਾਂਗਾ, ਜਿੱਤ ਕੇ ਆਵਾਂਗਾ। ਇਹ ਸਹੁੰ ਮੈਂ ਰੱਬ ਨੂੰ ਹਾਜ਼ਰ ਨਾਜ਼ਰ ਜਾਣ ਕੇ ਖਾ ਰਿਹਾ ਹਾਂ, ਤੁਸੀਂ ਮਜ਼ਾਕ ਨਾ ਜਾਣਿਓ। ਮੈਂ ਇੱਥੇ ਉਦੋਂ ਹੀ ਆਵਾਂਗਾ ਜਦੋਂ ਮੇਰੇ ਹੱਥ ਕੁਝ ਲੱਗ ਜਾਵੇ, ਜਦੋਂ ਮੈਂ ਕਾਮਯਾਬ ਹੋ ਜਾਵਾਂ। ਦੋਸਤੋ, Delhi ਚਲਾ ਜਾਂਦਾ ਹੈ ਅਤੇ ਇੱਕ ਨਾਲ ਆਪਣੇ ਫੋਨ ਵੀ ਲੈ ਜਾਂਦਾ ਹੈ। ਦੋਸਤੋ, ਹੁਣ Delhi ਤਾਂ ਚਲਾ ਗਿਆ ਹੈ, ਵਿਆਹ ਵੀ ਉਸਦਾ ਨਵਾਂ ਨਵਾਂ ਹੋਇਆ ਹੈ ਅਤੇ ਹੁਣ ਉਹੀ ਸਮੱਸਿਆ ਉਸਦੇ ਅੱਗੇ ਆ ਜਾਂਦੀ ਹੈ ਜੋ ਕਿ ਆਮ ਨਵੇਂ ਵਿਆਹੇ ਜੋੜਿਆਂ ਦੇ ਵਿੱਚ ਆਉਂਦੀ ਹੈ। ਦੇਰ ਦੇਰ ਰਾਤ ਤੱਕ ਆਪਣੀ ਪਤਨੀ ਦੇ ਨਾਲ ਗੱਲਾਂ ਮਾਰਦਾ ਹੈ, ਕੋਚਿੰਗ ਤਾਂ ਕਰਦਾ ਹੈ, ਕਿਉਂਕਿ ਰਾਤ ਲੇਟ ਸੁੱਤਾ ਸੀ, ਸਵੇਰੇ ਲੇਟ ਉੱਠਿਆ ਹੈ, ਤਾਂ ਕਰਕੇ ਉਸ ਨੂੰ ਪੜ੍ਹਾਈ ਦਾ ਸਮਾਂ ਨਹੀਂ ਮਿਲਦਾ, ਪੜ੍ਹਾਈ ਦੇ ਵਿੱਚ ਉਸਦਾ ਮਨ ਨਹੀਂ ਲੱਗਦਾ। ਕੋਚਿੰਗ ਤਾਂ ਕਰ ਰਿਹਾ ਹੈ, ਲਾਇਬ੍ਰੇਰੀ ਵੀ ਜਾ ਰਿਹਾ ਹੈ, ਲੇਕਿਨ ਫਿਰ ਉਹੀ ਗੱਲ ਵੀ ਨੀਂਦ ਆ ਰਹੀ ਹੈ। ਕੋਚਿੰਗ ਦੇ ਵਿੱਚ ਵੀ ਸੌਂਦਾ ਹੈ, ਲਾਇਬ੍ਰੇਰੀ ਦੇ ਵਿੱਚ ਵੀ ਸੌਂਦਾ ਹੈ, ਲੇਕਿਨ ਜਦੋਂ ਸੌਣ ਦੀ ਵਾਰੀ ਆਉਂਦੀ ਹੈ ਉਦੋਂ ਆਪਣੀ ਘਰਵਾਲੀ ਨੂੰ ਫੋਨ ਲਗਾ ਕੇ ਬੈਠ ਜਾਂਦਾ ਹੈ, ਉਸ ਦੇ ਨਾਲ ਦੇਰ ਦੇਰ ਰਾਤ ਤੱਕ ਗੱਲਾਂ ਮਾਰਦਾ ਹੈ। ਇਸ ਤਰ੍ਹਾਂ ਦੀਆਂ ਸਮੱਸਿਆ ਉਹਦੇ ਅੱਗੇ ਆਣ ਜਾਂਦੀਆਂ ਹਨ। ਦੋਸਤੋ, ਕਈ ਮਹੀਨੇ ਬੀਤ ਜਾਂਦੇ ਹਨ ਤਾਂ ਜਦੋਂ ਕੋਚਿੰਗ ਦਾ ਕੋਰਸ ਪੂਰਾ ਹੋ ਜਾਂਦਾ ਹੈ, ਉਸ ਨੂੰ ਸਮਝ ਆਉਂਦੀ ਹੈ ਵੀ ਮੈਂ ਤਾਂ ਹਾਲੇ ਕੁਝ ਸਿੱਖਿਆ ਹੀ ਨਹੀਂ, ਇਹਨਾਂ ਨੇ ਤਾਂ ਸਿਲੇਬਸ ਪੂਰਾ ਕਰਾ ਦਿੱਤਾ, ਮੇਰੇ ਕੋਲ ਤਾਂ ਕੁਝ ਵੀ ਨਹੀਂ ਹੋਇਆ, ਮੇਰੇ ਪੱਲੇ ਤਾਂ ਕੁਝ ਨਹੀਂ ਪਿਆ, ਇਸ ਤਰ੍ਹਾਂ ਤਾਂ ਨਹੀਂ ਵੱਡਾ ਅਫਸਰ ਬਣਿਆ ਜਾਂਦਾ। ਬਾਕੀ ਲੋਕਾਂ ਨੂੰ ਵੇਖਦਾ ਹੈ, ਬਾਕੀ ਆਪਣੇ ਉੱਥੇ ਜੋ ਨਵੇਂ ਦੋਸਤ ਹਨ ਉਹਨਾਂ ਨੂੰ ਦੇਖਦਾ ਹੈ ਵੀ ਇਹ ਤਾਂ 14-14 ਘੰਟੇ, 16-16 ਘੰਟੇ ਪੜ੍ਹਦੇ ਹਨ, ਸੌਂਦੇ ਵੀ ਘੱਟ ਹਨ ਅਤੇ ਸਾਰਾ ਸਾਰਾ ਦਿਨ ਪੜ੍ਹਦੇ ਹੀ ਰਹਿੰਦੇ ਹਨ, ਕੋਚਿੰਗਾਂ ਵੀ ਕਰਦੇ ਹਨ, ਲਾਇਬ੍ਰੇਰੀਆਂ ਜਾਂਦੇ ਹਨ, ਸਵੇਰੇ 4-4 ਵਜੇ ਉੱਠ ਜਾਂਦੇ ਹਨ, ਰਾਤ ਨੂੰ ਬੜੀ ਲੇਟ ਤੱਕ ਸੌਂਦੇ ਹਨ ਅਤੇ ਇਸ ਤਰ੍ਹਾਂ ਪੜ੍ਹਾਈ ਕਰਦੇ ਹਨ। ਜੇਕਰ ਇਹਨਾਂ ਦਾ ਸਿਲੈਕਸ਼ਨ ਪਿਛਲੇ 2 ਸਾਲਾਂ ਤੋਂ ਨਹੀਂ ਹੋਇਆ, ਮੈਂ ਰਾਤ ਨੂੰ ਦੇਰ ਦੇਰ ਰਾਤ ਤੱਕ ਆਪਣੇ ਘਰਵਾਲੀ ਨਾਲ ਗੱਲਾਂ ਕਰਦਾ ਹਾਂ ਅਤੇ ਇਸ ਤਰ੍ਹਾਂ ਦੀਆਂ ਗੱਲਾਂ ਕਰਕੇ ਮੈਂ ਕਿੰਨਾ ਕੁ ਕਾਮਯਾਬ ਹੋ ਜਾਵਾਂਗਾ। ਦੋਸਤੋ, ਸੋਚਦਾ ਹੈ ਅਤੇ ਰਜਨੀ ਨੂੰ ਸਾਫ਼ ਕਹਿ ਦਿੰਦਾ ਹੈ ਵੀ ਜੇਕਰ ਤੂੰ ਮੈਨੂੰ ਕਾਮਯਾਬ ਹੋਣਾ ਚਾਹੁੰਦੀ ਹੈ, ਕੁਝ ਦੇਰ ਮੇਰਾ ਖਹਿੜਾ ਛੱਡਣਾ ਪਏਗਾ, ਕੁਝ ਦੇਰ ਮੈਨੂੰ ਇਕੱਲਾ ਛੱਡਣਾ ਪਏਗਾ। ਹਾਂ, ਹਾਲ ਚਾਲ ਵਾਸਤੇ ਫੋਨ ਕਰ ਸਕਦੇ ਹੋ, ਲੇਕਿਨ ਜ਼ਿਆਦਾ ਮੈਨੂੰ ਜੇ ਤੰਗ ਕਰੋਗੇ ਤਾਂ ਇੱਥੇ ਕਾਮਯਾਬ ਹੋਣਾ ਬੜਾ ਔਖਾ ਹੈ। ਕਿੰਨੇ ਮਹੀਨੇ ਆਪਾਂ ਇਸ ਤਰ੍ਹਾਂ ਖਰਾਬ ਕਰ ਦਿੱਤੇ ਹਨ ਅਤੇ ਅੱਗੇ ਹੋਰ ਬਹੁਤਾ ਸਮਾਂ ਨਹੀਂ ਹੈ। ਆਪਣੇ ਕੋਲ ਕੋਈ ਇੰਨਾ ਪੈਸਾ ਨਹੀਂ ਹੈ ਵੀ ਆਪਾਂ ਸਾਲੋਂ ਸਾਲ ਇੱਥੇ ਤਿਆਰੀ ਕਰੀ ਚੱਲੀਏ। ਮੈਨੂੰ ਆਪਣੇ ਆਪ ਵਾਸਤੇ, ਮੈਨੂੰ ਆਪਣੀ ਤਿਆਰੀ ਵਾਸਤੇ ਸਮਾਂ ਚਾਹੀਦਾ ਹੈ। ਇਸ ਤਰ੍ਹਾਂ ਦੀ ਗੱਲਾਂ ਕਰਦਾ ਉਹ ਫੋਨ ਕੱਟ ਦਿੰਦਾ ਹੈ। ਰਜਨੀ ਵੀ ਸਮਝ ਜਾਂਦੀ ਹੈ, ਸਮਝਦਾਰ ਕੁੜੀ ਹੈ, ਕਹਿ ਦਿੰਦੀ ਹੈ ਵੀ ਸਹੀ ਗੱਲ ਹੈ ਵੀ ਜੇਕਰ ਇੰਨੀ ਇੰਨੀ ਰਾਤ ਤੱਕ ਇਸ ਨਾਲ ਗੱਲਾਂ ਕਰਾਂਗੀ, ਜੇਕਰ ਇਸ ਦਾ ਲੰਬਾ ਸਮਾਂ ਖਰਾਬ ਕਰਾਂਗੀਆਂ ਤੇ ਇਹ ਪੜ੍ਹੇਗਾ ਕਦੋਂ? ਤਾਂ ਇਸ ਤਰ੍ਹਾਂ ਸੋਚਦੇ ਹੋਏ ਉਹ ਤੈਅ ਕਰ ਲੈਂਦੀ ਹੈ ਵੀ ਹੁਣ ਤੋਂ ਬਾਅਦ ਇਸ ਨਾਲ ਗੱਲ ਜਾਂ ਤਾਂ ਨਹੀਂ ਕਰਨੀ, ਜੇ ਕਰਨੀ ਹੈ ਬਹੁਤ ਕੰਮ ਦੀ ਗੱਲ ਜਾਂ ਬਹੁਤ ਘੱਟ ਗੱਲ ਕਰਨੀ ਹੈ। ਦੋਸਤੋ, ਸੋਚ ਲੈਂਦੀ ਹੈ ਅਤੇ ਆਹੀ ਕਰਦੀ ਹੈ, ਕਿਉਂਕਿ ਰਜਨੀ ਸਮਝਦਾਰ ਹੈ ਅਤੇ ਸਾਰਾ ਕੁਝ ਜਾਣਦੀ ਹੈ। ਦੋਸਤੋ, ਪੜ੍ਹਾਈ ਕਰਦਾ ਹੈ ਅਤੇ ਜਸਪ੍ਰੀਤ ਜਿਹੜਾ ਹੈ ਆਪਣਾ ਦਿਨ ਰਾਤ ਇੱਕ ਕਰ ਦਿੰਦਾ ਹੈ ਅਤੇ ਹੁਣ ਉਸਦੇ ਪਹਿਲੇ ਪੇਪਰ ਦੀ ਤਿਆਰੀ ਹੈ, ਹੁਣ ਉਸ ਦੀ ਪ੍ਰੀਖਿਆ ਦੀ ਘੜੀ ਹੈ, ਪੇਪਰ ਦਿੰਦਾ ਹੈ, ਲੇਕਿਨ ਜਿਹੜਾ ਰਿਜ਼ਲਟ ਆਉਂਦਾ ਹੈ ਉਹ ਬਿਲਕੁਲ ਨਿਰਾਸ਼ਾਜਨਕ ਹੈ। ਇੱਕ ਦੋ ਨੰਬਰਾਂ ਨਾਲ ਨਹੀਂ, ਬਹੁਤ ਜ਼ਿਆਦਾ ਨੰਬਰਾਂ ਨਾਲ ਰਹਿ ਚੁੱਕਿਆ ਹੈ, ਹਾਰ ਚੁੱਕਿਆ ਹੈ। ਸੋਚਦਾ ਹੈ ਵੀ ਪੇਪਰ ਬਹੁਤ ਔਖਾ ਹੈ, ਮੇਰੇ ਤੋਂ ਨਹੀਂ ਹੋਣਾ ਅਤੇ ਇਸ ਤਰ੍ਹਾਂ ਦੀਆਂ ਉਮੀਦਾਂ ਲੈ ਕੇ ਵਾਪਸ ਜਾਣ ਬਾਰੇ ਸੋਚਦਾ ਹੈ। ਲੇਕਿਨ ਫਿਰ ਉਸ ਨੂੰ ਉਹ ਸਹੁੰ ਯਾਦ ਆ ਜਾਂਦੀ ਹੈ ਜੋ ਉਸਨੇ ਆਪਣੇ ਘਰਦਿਆਂ ਦੇ ਕੋਲ ਆਪਣੇ ਪਤਨੀ ਦੀ, ਆਪਣੇ ਮਾਤਾ ਪਿਤਾ ਦੀ, ਰੱਬ ਦੀ ਸਹੁੰ ਚੁੱਕੀ ਸੀ ਵੀ ਮੈਂ ਇੱਥੇ ਉਦੋਂ ਤੱਕ ਨਹੀਂ ਆਉਣਾ ਜਦੋਂ ਤੱਕ ਮੈਂ ਕਾਮਯਾਬ ਨਹੀਂ ਹੋ ਜਾਂਦਾ। ਵਾਪਸ ਆਪਣੇ ਕਦਮ ਉਸੇ ਹੀ ਹੋਸਟਲ ਦੇ ਵੱਲ, ਉਸੇ ਹੀ ਕਮਰੇ ਦੇ ਵੱਲ ਮੋੜ ਦਿੰਦਾ ਹੈ। ਵਾਪਸ ਆਉਂਦਾ ਹੈ, ਦੁਬਾਰਾ ਤਿਆਰੀ ਕਰਦਾ ਹੈ। ਇਸ ਵਾਰ ਸੋਚਦਾ ਹੈ ਵੀ ਮੈਂ ਕੁਝ ਬਣ ਕੇ ਦਿਖਾਵਾਂਗਾ, ਮੈਂ ਕੁਝ ਕਰਕੇ ਦਿਖਾਵਾਂਗਾ। ਤਾਂ ਆਪਣੀ ਪਤਨੀ ਨੂੰ ਦੁਬਾਰਾ ਫੋਨ ਕਰਦਾ ਹੈ, ਆਪਣੇ ਜਿਹੜੀ ਨਾਕਾਮਯਾਬੀ ਹੈ ਉਸ ਦੇ ਬਾਰੇ ਉਸ ਨੂੰ ਦੱਸਦਾ ਹੈ, ਕਹਿ ਦਿੰਦਾ ਹੈ ਮੈਂ ਫੇਲ ਹੋ ਗਿਆ, ਕੋਈ ਗੱਲ ਨਹੀਂ, ਮੈਂ ਦੁਬਾਰਾ ਤਿਆਰੀ ਕਰਾਂਗਾ, ਮੈਂ ਹਿੰਮਤ ਨਹੀਂ ਹਾਰਦਾ। ਅੱਗੋਂ ਰਜਨੀ ਵੀ ਉਸ ਦਾ ਹੌਸਲਾ ਵਧਾਉਂਦੀ ਹੈ, ਕਹਿ ਦਿੰਦੀ ਹੈ ਕੋਈ ਗੱਲ ਨਹੀਂ, ਗਹਿਣਿਆਂ ਦਾ ਪੈਸਾ ਤਾਂ ਹਾਲੇ ਖਤਮ ਹੋ ਚੁੱਕਿਆ ਹੈ, ਅਸੀਂ ਹੋਰ ਕੁਝ ਕਰਾਂਗੇ, ਇੰਤਜ਼ਾਮ ਕਰਾਂਗੇ, ਤੁਸੀਂ ਟੈਨਸ਼ਨ ਨਾ ਲਓ, ਤੁਸੀਂ ਉੱਥੇ ਪੜ੍ਹਾਈ ਜਾਰੀ ਰੱਖੋ, ਕਿਉਂਕਿ ਕੋਚਿੰਗ ਦੀ ਫੀਸ ਜਿਹੜੀ ਹੈ ਬਹੁਤ ਜ਼ਿਆਦਾ ਹੈ, ਇੱਥੇ ਰਹਿਣਾ ਖਾਣਾ ਬਹੁਤ ਔਖਾ ਹੈ, ਬਹੁਤ ਮਹਿੰਗਾ ਹੈ, ਲੱਖਾਂ ਰੁਪਏ ਤਾਂ ਇੱਥੇ ਪਤਾ ਨਹੀਂ ਕਦੋਂ ਉੱਡ ਜਾਂਦੇ ਹਨ, ਪਤਾ ਹੀ ਨਹੀਂ ਲੱਗਦਾ। ਅਤੇ ਹੁਣ ਤਾਂ ਉਸਨੂੰ ਲਗਭਗ 1 ਸਾਲ ਦੇ ਨੇੜੇ ਹੋ ਚੁੱਕਿਆ ਹੈ, ਦੂਜਾ ਸਾਲ ਲੱਗ ਗਿਆ ਹੈ। ਹੁਣ ਸੋਚਦਾ ਹੈ ਵੀ ਇੱਥੇ ਜਿੰਨਾ ਟਾਈਮ ਮੈਂ ਰਹਾਂਗਾ ਕੋਈ ਗੱਲ ਨਹੀਂ, ਮੈਂ ਤਿਆਰੀ ਤਾਂ ਕਰਾਂਗਾ, ਲੇਕਿਨ ਪੈਸਿਆਂ ਦੀ ਟੈਨਸ਼ਨ ਜਿਹੜੀ ਹੈ ਉਸ ਨੂੰ ਹੁੰਦੀ ਰਹਿੰਦੀ ਹੈ। ਆਪਣੇ ਘਰ ਗੱਲ ਪਹੁੰਚਾਉਂਦਾ ਹੈ। ਰਜਨੀ ਕਹਿ ਦਿੰਦੀ ਹੈ ਕੋਈ ਗੱਲ ਨਹੀਂ, ਤੁਸੀਂ ਪੈਸਿਆਂ ਦੀ ਟੈਨਸ਼ਨ ਨਾ ਲਓ, ਅਸੀਂ ਆਪੇ ਪਾਪਾ ਜੀ ਨਾਲ ਮਿਲ ਕੇ ਗੱਲ ਕਰਾਂਗੇ, ਆਪੇ ਅਸੀਂ ਕੁਝ ਨਾ ਕੁਝ ਸਮੱਸਿਆ ਹੱਲ ਕਰਾਂਗੇ। ਦੋਸਤੋ, ਘਰੇ ਬਹੁਤ ਦੇਰ ਵਿਚਾਰ ਵਿਮਰਸ਼ ਹੁੰਦਾ ਹੈ ਤਾਂ ਫਿਰ ਉਹ ਜਿਹੜੀ ਉਸਦੇ ਹਿੱਸੇ ਦੀ ਜ਼ਮੀਨ ਹੈ, ਉਹ ਸਾਰੀ ਵੇਚ ਵੱਟ ਕੇ ਅਤੇ ਪੈਸਿਆਂ ਦਾ ਇੰਤਜ਼ਾਮ ਕਰ ਲੈਂਦੇ ਹਨ। ਪੈਸੇ Delhi ਭਿਜਵਾ ਦਿੰਦੇ ਹਨ। ਦੂਜਾ ਸਾਲ ਲੱਗ ਚੁੱਕਿਆ ਹੈ। ਦੂਜੇ ਸਾਲ ਆਪਣੀ ਤਿਆਰੀ ਕਰ ਰਿਹਾ ਹੈ। ਪੈਸਿਆਂ ਦੀ ਹੁਣ ਉਸਦੀ ਕਮੀ ਜਿਹੜੀ ਹੈ ਪੂਰੀ ਹੋ ਚੁੱਕੀ ਹੈ। ਦੁਬਾਰਾ ਕੋਚਿੰਗ ਦੇ ਵਿੱਚ ਐਡਮਿਸ਼ਨ ਲੈਂਦਾ ਹੈ। ਦੁਬਾਰਾ ਜ਼ੋਰਾਂ ਸ਼ੋਰਾਂ ਦੇ ਨਾਲ ਤਿਆਰੀ ਕਰਦਾ ਹੈ। ਹੁਣ 14-14 ਘੰਟੇ, 16-16 ਘੰਟੇ ਦੁਬਾਰਾ ਪੜ੍ਹਨਾ ਸ਼ੁਰੂ ਕਰ ਦਿੱਤਾ ਹੈ। ਸੋਚਦਾ ਹੈ, ਇਸ ਵਾਰ ਮੈਂ ਕੁਝ ਨਾ ਕੁਝ ਕਰਕੇ ਦਿਖਾਵਾਂਗਾ, ਇਸ ਵਾਰ ਮੈਂ ਫੇਲ ਨਹੀਂ ਹੋਣਾ, ਮੈਂ ਪਾਸ ਹੋਣਾ ਹੈ। ਪੂਰਾ ਸਾਲ ਜੰਮ ਕੇ ਤਿਆਰੀ ਕਰਦਾ ਹੈ। ਬਿਲਕੁਲ ਭੁੱਲ ਜਾਂਦਾ ਹੈ ਵੀ ਮੇਰੇ ਕੋਈ ਰਿਸ਼ਤੇਦਾਰ ਵੀ ਹਨ, ਮੇਰੇ ਕੋਈ ਘਰ ਵਾਲੇ ਹਨ, ਮੇਰੇ ਕੋਈ ਦੋਸਤ ਮਿੱਤਰ ਹਨ। ਬਿਲਕੁਲ ਇਕੱਲਿਆਂ ਕਮਰੇ ਦੇ ਵਿੱਚ ਤਾੜ ਲੈਂਦਾ ਹੈ ਅਤੇ ਪੜ੍ਹਾਈ ਕਰਦਾ ਹੈ। ਲੇਕਿਨ ਜਦੋਂ ਰਿਜ਼ਲਟ ਆਉਂਦਾ ਹੈ ਤਾਂ ਫਿਰ ਇਸ ਵਾਰ ਦੁਬਾਰਾ ਫੇਲ ਹੋ ਜਾਂਦਾ ਹੈ। ਦੁਬਾਰਾ ਉਸ ਦਾ ਰਿਜ਼ਲਟ ਜਿਹੜਾ ਹੈ ਨੈਗੇਟਿਵ ਹੈ, ਦੁਬਾਰਾ ਫੇਲ ਹੋ ਚੁੱਕਿਆ ਹੈ। ਸੋਚਦਾ ਹੈ, ਹੁਣ ਤਾਂ ਸ਼ਾਇਦ ਹੀ ਮੇਰਾ ਕੁਝ ਹੋ ਸਕਦਾ ਹੈ, ਹੁਣ ਤਾਂ ਮੇਰੇ ਕੋਲ ਪੈਸੇ ਵੀ ਮੁੱਕ ਚੁੱਕੇ ਹਨ ਅਤੇ ਚਾਂਸ ਵੀ। ਆਪਣੇ ਘਰ ਫੋਨ ਕਰਦਾ ਹੈ। ਅੱਗੋਂ ਫਿਰ ਉਸ ਨੂੰ ਹੌਸਲਾ ਮਿਲਦਾ ਹੈ, ਕਹਿ ਦਿੰਦੇ ਹਨ, ਕੋਈ ਗੱਲ ਨਹੀਂ, 2 ਸਾਲ ਹੋ ਚੁੱਕੇ ਹਨ, ਤੀਜਾ ਸਾਲ ਹੋਰ ਮੱਥਾ ਮਾਰ ਲਓ, ਸ਼ਾਇਦ ਇਸ ਵਾਰ ਕੁਝ ਬਣ ਜਾਵੇ। ਇਸ ਵਾਰ ਤਾਂ ਤੁਸੀਂ ਬਿਲਕੁਲ 1-2 ਨੰਬਰਾਂ ਨਾਲ ਹੀ ਰਹੇ ਹੋ ਅਤੇ ਜੇਕਰ ਤੁਹਾਡਾ ਕੁਝ ਬਣਿਆ, ਸ਼ਾਇਦ ਇਸ ਵਾਰ ਬਣ ਜਾਵੇਗਾ। ਤਾਂ ਹੌਸਲਾ ਦਿੰਦੇ ਹਨ। ਬਹੁਤ ਘੰਟਿਆਂ ਬਾਅਦ ਤੱਕ ਉਸ ਨੂੰ ਹੌਸਲਾ ਵਧਾਉਂਦੇ ਹਨ, ਘੰਟਿਆਂ ਬਾਅਦ ਤੱਕ ਉਸ ਨੂੰ ਮੋਟੀਵੇਟ ਕਰਦੇ ਹਨ। ਇਸ ਵਾਰ ਵਾਪਸ ਸੋਚਦਾ ਹੈ ਵੀ ਸ਼ਾਇਦ ਗੱਲ ਸਹੀ ਹੈ ਇਹਨਾਂ ਦੀ, ਮੈਨੂੰ ਕੁਝ ਨਾ ਕੁਝ ਕਰਨਾ ਚਾਹੀਦਾ ਹੈ। ਸ਼ਾਇਦ ਮੈਂ ਐਵੇਂ ਜੇਕਰ ਹਾਰ ਥੱਕ ਕੇ ਘਰੇ ਗਿਆ, ਮੇਰੇ ਹੱਥ ਕੀ ਲੱਗੇਗਾ? ਪਤਨੀ ਦੇ ਗਹਿਣੇ ਨਹੀਂ ਹਨ, ਮੇਰੇ ਕੋਲ ਜ਼ਮੀਨ ਨਹੀਂ ਹੈ ਅਤੇ ਮੈਂ ਵਾਪਸ ਗਿਆ ਵੀ ਤਾਂ ਗਰੀਬੀ ਦੇ ਵਿੱਚ ਝੋਕਿਆ ਜਾਵਾਂਗਾ। ਇੱਕ ਸਾਲ ਹੋਰ ਮੱਥਾ ਮਾਰਨਾ ਠੀਕ ਹੈ, ਇੱਕ ਸਾਲ ਹੋਰ ਮੇਰਾ ਜ਼ਿੰਦਗੀ ਦਾ ਮੈਂ ਇਸ ਨੂੰ ਦੇ ਦਿੰਦਾ ਹਾਂ, ਮੈਂ ਹੋਰ ਜ਼ਿਆਦਾ ਮਿਹਨਤ ਕਰਾਂਗਾ। ਵਾਪਸ ਮਿਹਨਤ ਕਰਨੀ ਸਟਾਰਟ ਕਰਦਾ ਹੈ, ਲੇਕਿਨ ਉਹੀ ਸਮੱਸਿਆ ਹੈ, ਪੈਸੇ ਚਾਹੀਦੇ ਹਨ। ਇਸ ਵਾਰ ਆਪਣੇ ਘਰ ਫੋਨ ਲਗਾਉਂਦਾ ਹੈ, ਰੋ ਪੈਂਦਾ ਹੈ ਵੀ ਜੇਕਰ ਤੁਸੀਂ ਮੈਨੂੰ ਕੁਝ ਕਾਮਯਾਬ ਹੋਇਆ ਦੇਖਣਾ ਚਾਹੁੰਦੇ ਹੋ, ਜੇਕਰ ਤੁਸੀਂ ਸੱਚਮੁੱਚ ਮੇਰੀ ਕਾਮਯਾਬੀ ਦੇਖਣਾ ਚਾਹੁੰਦੇ ਹੋ, ਕਿਸੇ ਤਰੀਕੇ ਨਾਲ ਬਸ ਇੱਕ ਸਾਲ ਦੀ ਫੀਸ ਮੇਰੀ ਜਿਹੜੀ ਹੈ ਹੋਰ ਇੰਤਜ਼ਾਮ ਕਰ ਲਓ। ਮੈਂ ਇਸ ਵਾਰ ਤੁਹਾਨੂੰ ਯਕੀਨ ਦਿਵਾਉਣਾ ਹਾਂ, ਤੁਹਾਨੂੰ ਪੂਰਾ ਭਰੋਸਾ ਦਿਵਾਉਣਾ ਹਾਂ ਵੀ ਮੈਂ ਕੁਝ ਨਾ ਕੁਝ ਕਰਕੇ ਦਿਖਾਵਾਂਗਾ। ਇਸ ਤਰ੍ਹਾਂ ਦੀ ਗੱਲਾਂ ਘਰੇ ਕਰਦਾ ਹੈ। ਘਰ ਵਾਲੇ ਵੀ ਮਜਬੂਰ ਹਨ ਕਿਉਂਕਿ ਉਹਨਾਂ ਕੋਲ ਪੈਸੇ ਨਹੀਂ ਹਨ। ਲੇਕਿਨ ਅਚਾਨਕ ਚਮਤਕਾਰ ਹੁੰਦਾ ਹੈ। ਉਸ ਦੀ ਪਤਨੀ ਦਾ ਫੋਨ ਆਉਂਦਾ ਹੈ, ਪੈਸਿਆਂ ਦਾ ਇੰਤਜ਼ਾਮ ਹੋ ਚੁੱਕਿਆ ਹੈ। ਅੱਗੋਂ ਪੁੱਛਦਾ ਹੈ ਵੀ ਕਿਵੇਂ ਹੋਇਆ, ਤਾਂ ਮਨਾ ਕਰ ਦਿੰਦੀ ਹੈ, ਕੋਈ ਗੱਲ ਨਹੀਂ, ਤੁਸੀਂ ਇੱਥੇ ਵਾਪਸ ਕਾਮਯਾਬ ਹੋ ਕੇ ਆਓਗੇ, ਮੈਂ ਤੁਹਾਨੂੰ ਦੱਸ ਦਾਂਗੀ। ਤਾਂ ਉਹ ਜਿਹੜਾ ਫੋਨ ਰੱਖ ਦਿੰਦੀ ਹੈ, ਪੈਸੇ ਉਸਦੇ ਖਾਤੇ ਪਹੁੰਚ ਜਾਂਦੇ ਹਨ। ਵਾਪਸ ਉੱਥੇ Delhi ਤਿਆਰੀ ਕਰਦਾ ਹੈ ਅਤੇ ਇਸ ਵਾਰ ਪੂਰੀ ਮਿਹਨਤ ਕਰਦਾ ਹੈ ਕਿਉਂਕਿ ਆਖਰੀ ਚਾਂਸ ਹੈ। ਇਸ ਤੋਂ ਬਾਅਦ ਸ਼ਾਇਦ ਹੀ ਉਸ ਨੂੰ ਦੁਬਾਰਾ ਮੌਕਾ ਮਿਲੇਗਾ, ਸ਼ਾਇਦ ਹੀ ਦੁਬਾਰਾ ਕੋਈ ਉਸ ਨੂੰ ਤਿਆਰੀ ਕਰਨ ਦੇਵੇਗਾ। ਪੂਰਾ ਜ਼ੋਰ ਲਗਾ ਦਿੰਦਾ ਹੈ ਅਤੇ ਇਸ ਵਾਰ ਰੱਬ ਵੀ ਉਸ ਦਾ ਸਾਥ ਦਿੰਦਾ ਹੈ। ਰੱਬ ਜੀ, ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਆਪਣੀ ਮਿਹਰ ਕਰਦੇ ਹਨ ਅਤੇ ਪਾਸ ਹੋ ਜਾਂਦਾ ਹੈ। ਦੁਬਾਰਾ ਉਸ ਨੂੰ ਪੇਪਰ ਦੇਣ ਦੀ ਲੋੜ ਨਹੀਂ ਪੈਂਦੀ, ਦੁਬਾਰਾ ਉਸ ਨੂੰ ਪੇਪਰ ਦੇਣ ਦੀ ਲੋੜ ਨਹੀਂ ਪੈਂਦੀ ਕਿਉਂਕਿ ਪਾਸ ਹੋ ਚੁੱਕਿਆ ਹੈ ਅਤੇ ਰਿਜ਼ਲਟ ਉਸ ਦਾ ਪੋਜ਼ੀਟਿਵ ਆਇਆ ਹੈ। ਇੰਟਰਵਿਊ ਵੀ ਦਿੰਦਾ ਹੈ, ਇੰਟਰਵਿਊ ਦੇ ਵਿੱਚ ਵੀ ਉਹ ਚੰਗੇ ਨੰਬਰਾਂ ਨਾਲ ਪਾਸ ਹੁੰਦਾ ਹੈ, DM ਦੀ ਪੋਸਟ ਮਿਲ ਜਾਂਦੀ ਹੈ। ਦੋਸਤੋ, ਟ੍ਰੇਨਿੰਗ ਤੇ ਜਾਂਦਾ ਹੈ, ਟ੍ਰੇਨਿੰਗ ਖਤਮ ਕਰਦਾ ਹੈ। ਹੁਣ ਉਸ ਦੇ ਕੋਲ ਸਰਕਾਰੀ ਗੱਡੀ ਹੈ, ਅਤੇ ਨਾਲ ਗਾਰਡ ਹਨ। ਆਪਣੀ ਜੁਆਇਨਿੰਗ ਕਰਦਾ ਹੈ। ਸੋਚਦਾ ਹੈ, ਹੁਣ ਮੈਨੂੰ ਘਰੇ ਜਾਣਾ ਚਾਹੀਦਾ ਹੈ, ਘਰੇ ਉਹਨਾਂ ਨੂੰ ਸਰਪ੍ਰਾਈਜ਼ ਦੇਣਾ ਚਾਹੀਦਾ ਹੈ। ਇੰਨਾ ਸਮਾਂ ਉਹਨਾਂ ਤੋਂ ਮੈਂ ਗੱਲ ਲੁਕੋਈ ਹੈ, ਇੰਨਾ ਸਮਾਂ ਉਹਨਾਂ ਨੂੰ ਮੈਂ ਹਨੇਰੇ ਵਿੱਚ ਰੱਖਿਆ ਹੈ, ਹੁਣ ਤਾਂ ਉਹਨਾਂ ਦੇ ਨਾਲ ਖੁਸ਼ੀ ਜ਼ਾਹਰ ਕਰਨੀ ਚਾਹੀਦੀ ਹੈ। ਉਹਨਾਂ ਲੋਕਾਂ ਦਾ ਮੂੰਹ ਬੰਦ ਕਰਨਾ ਚਾਹੀਦਾ ਹੈ ਜੋ ਕਹਿੰਦੇ ਸਨ ਵੀ ਨਸ਼ੇੜੀ ਤੋਂ ਕੁਝ ਨਹੀਂ ਹੋਣਾ, ਜੋ ਕਹਿੰਦੇ ਸਨ ਵੀ ਜਸਪ੍ਰੀਤ ਤੋਂ ਕੁਝ ਵੀ ਨਹੀਂ ਹੋਣਾ, ਜਸਪ੍ਰੀਤ ਜਿਹੜਾ ਹੈ ਇਹ ਬਿਲਕੁਲ ਲਾਕਲ ਹੈ, ਇਸ ਦੇ ਪੱਲੇ ਕੁਝ ਨਹੀਂ ਹੈ। ਉਹਨਾਂ ਦੇ ਮੂੰਹ ਬੰਦ ਕਰਨੇ ਹਨ। ਦੋਸਤੋ, ਆਪਣਾ ਸਰਕਾਰੀ ਗੱਡੀ ਲੈ ਕੇ, ਗਾਰਡ ਨੂੰ ਨਾਲ ਲੈ ਕੇ ਉੱਥੇ ਚਲਾ ਜਾਂਦਾ ਹੈ ਆਪਣੇ ਪਿੰਡ ਅਤੇ ਚਾਹ ਵਾਲੀ ਰੇਹੜੀ ਤੇ ਚਾਹ ਪੀਣ ਲੱਗ ਜਾਂਦਾ ਹੈ। ਗਾਰਡਾਂ ਨੂੰ ਅੱਗੇ ਭੇਜਦਾ ਹੈ। ਅੱਗੇ ਗਾਰਡ ਆ ਕੇ ਦੱਸਦੇ ਹਨ, ਇੱਥੇ ਤਾਂ ਤੁਹਾਡੇ ਸਵਾਗਤਾਂ ਦੀ ਤਿਆਰੀਆਂ ਹੋ ਰਹੀਆਂ ਹਨ। ਸੋਚਦਾ ਹੈ ਵੀ ਇਹਨਾਂ ਨੂੰ ਤਾਂ ਕਿਸੇ ਨੇ ਨਹੀਂ ਦੱਸਿਆ, ਆਖਿਰਕਾਰ ਕੀ ਵਜ੍ਹਾ ਹੈ, ਇਹਨਾਂ ਨੂੰ ਕਿਹਨੇ ਦੱਸ ਦਿੱਤਾ ਵੀ ਇੱਥੇ ਮੇਰਾ ਸਵਾਗਤ ਕਰਦੇ ਹਨ। ਦੋਸਤੋ, ਅੱਗੇ ਵਧਦਾ ਹੈ। ਜਿਵੇਂ ਹੀ ਘਰ ਪਹੁੰਚਿਆ ਤਾਂ ਉਸ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ। ਉਹ ਜੋ ਸੂਟਕੇਸ ਹੈ ਜਿਸ ਦੇ ਵਿੱਚ ਉਸਨੇ ਗਿਫਟ ਪਾ ਰੱਖੇ ਹਨ, ਤੋਹਫੇ ਪਾ ਰੱਖੇ ਹਨ, ਆਪਣੇ ਪਰਿਵਾਰ ਵਾਸਤੇ, ਆਪਣੀ ਪਤਨੀ ਵਾਸਤੇ, ਮਾਤਾ ਪਿਤਾ ਵਾਸਤੇ ਕੱਪੜੇ ਪਾ ਰੱਖੇ ਹਨ, ਉਹ ਤਾਂ ਹੁਣ ਜ਼ਮੀਨ ਤੇ ਡਿੱਗ ਪਏ ਹਨ। ਦੋਸਤੋ, ਉਹਨਾਂ ਨੂੰ ਪੁੱਛਦਾ ਹੈ, ਕੀ ਕਾਰਨ ਹੈ, ਤੁਸੀਂ ਇਹ ਜਿਹਾ ਕਿਉਂ ਨਿਰਣਾ ਕੀਤਾ, ਤੁਸੀਂ ਇਹੋ ਜਿਹਾ ਨਿਰਣਾ ਕਿਉਂ ਲਿਆ? ਮੇਰੇ ਤੋਂ ਬਿਨਾਂ ਪੁੱਛੇ ਇੱਕ ਵਾਰ ਮੈਨੂੰ ਫੋਨ ਕਰ ਦਿੰਦੇ। ਤਾਂ ਅੱਗੋਂ ਰਜਨੀ ਰੋ ਪੈਂਦੀ ਹੈ। ਇੰਨੇ ਵਿੱਚ ਜਿਹੜਾ ਉੱਥੇ ਲਾੜਾ ਹੈ ਉਸ ਦਾ ਵੀ ਚਿਹਰਾ ਦਿਖਦਾ ਹੈ, ਇਹ ਤਾਂ ਗਗਨਦੀਪ ਹੈ, ਇਹ ਇੱਥੇ ਕਿਵੇਂ ਆਇਆ? ਭਾਵੇਂ ਇਹ ਬਹੁਤਾ ਅਮੀਰ ਹੈ, ਲੇਕਿਨ ਇਸ ਦੀ ਸ਼ੁਰੂ ਤੋਂ ਨਿਗਾਹ ਮੇਰੀ ਪਤਨੀ ਵੱਲ ਮਾੜੀ ਸੀ, ਇਸ ਨੂੰ ਤਾਂ ਮੈਂ ਕਦੇ ਘਰੇ ਵੀ ਨਹੀਂ ਵੜਨ ਦਿੱਤਾ। ਆਖਿਰਕਾਰ ਇਹ ਇੱਥੇ ਲਾੜੇ ਦੇ ਭੇਸ ਵਿੱਚ ਕੀ ਕਰ ਰਿਹਾ ਹੈ? ਹੈਰਾਨ ਹੈ। ਰਜਨੀ ਅਤੇ ਉਸ ਦਾ ਪਰਿਵਾਰ ਉਸ ਨੂੰ ਸਾਈਡ ਤੇ ਲੈ ਜਾਂਦੇ ਹਨ। ਰਜਨੀ ਸਾਰੀ ਗੱਲ ਰੋ ਰੋ ਕੇ ਉਸ ਨੂੰ ਦੱਸਦੀ ਹੈ ਵੀ ਜਦੋਂ ਤੈਨੂੰ ਪੈਸਿਆਂ ਦੀ ਲੋੜ ਸੀ, ਮੈਂ ਇਸ ਦੇ ਕੋਲੋਂ ਪੈਸੇ ਲੈ ਕੇ ਤੈਨੂੰ ਦਿੱਤੇ ਅਤੇ ਤੈਨੂੰ ਜਦੋਂ ਪੈਸੇ ਦੇ ਦਿੱਤੇ ਤਾਂ ਸਾਲ ਪੂਰਾ ਹੋ ਗਿਆ, ਤੂੰ ਸਾਡੇ ਕਿਸੇ ਵੀ ਫੋਨ ਦਾ ਜਵਾਬ ਨਹੀਂ ਦਿੱਤਾ। ਜੇਕਰ ਤੂੰ ਸੱਚਮੁੱਚ ਕਾਮਯਾਬ ਹੋ ਚੁੱਕਿਆ ਸੀ, ਸਾਨੂੰ ਫੋਨ ਕਿਉਂ ਨਹੀਂ ਕਰਿਆ, ਸਾਨੂੰ ਦੱਸਿਆ ਕਿਉਂ ਨਹੀਂ ਵੀ ਤੂੰ ਸੱਚਮੁੱਚ ਕਾਮਯਾਬ ਹੋ ਚੁੱਕਿਆ ਹੈ? ਜੇਕਰ ਅੱਜ ਤੂੰ ਨਾ ਆਉਂਦਾ, ਮੈਂ ਇਸ ਦੇ ਨਾਲ ਵਿਆਹ ਕਰ ਲੈਣਾ ਸੀ, ਕਿਉਂਕਿ ਇਸ ਦੇ ਬਹੁਤ ਜ਼ਿਆਦਾ ਪੈਸੇ ਦੇਣੇ ਸਨ। ਇਹ ਜਿਹੜਾ ਆਪਣੇ ਘਰ ਤੇ ਕਬਜ਼ਾ ਲੈਣ ਆਇਆ ਸੀ, ਕਿਉਂਕਿ ਇਸ ਨਾਲ ਲਿਖਾ ਪੜ੍ਹੀ ਕਰ ਰੱਖੀ ਸੀ, ਘਰ ਵੀ ਗਿਰਵੀ ਰੱਖਿਆ ਸੀ ਅਤੇ ਮੈਂ ਇਸ ਦੇ ਨਾਲ ਵਾਅਦਾ ਕਰਿਆ ਸੀ ਵੀ ਕਿਸੇ ਵੀ ਹਾਲ ਦੇ ਵਿੱਚ ਸਾਲ-ਸਾਲ ਦੇ ਵਿੱਚ ਤੇਰੇ ਪੈਸੇ ਵਾਪਸ ਮੋੜ ਦਿਆਂਗੇ। ਇਹੋ ਜਿਹੀਆਂ ਗੱਲਾਂ ਇਸ ਨਾਲ ਕੀਤੀਆਂ ਸਨ। ਲੇਕਿਨ ਹੁਣ ਜੇਕਰ ਇਹ ਘਰ ਲੈ ਜਾਂਦਾ ਅਤੇ ਮੇਰੇ ਕੋਲ ਹੋਰ ਕੋਈ ਰਸਤਾ ਨਹੀਂ ਸੀ, ਇਹ ਜਿਹੜਾ ਤੇਰੇ ਮਾਤਾ ਪਿਤਾ ਹਨ ਉਹਨਾਂ ਨੂੰ ਵੀ ਰੋਡ ਤੇ ਆਉਣਾ ਪੈਂਦਾ। ਮੈਂ ਪੂਰਾ ਇਹਨਾਂ ਨਾਲ ਨਿਰਣਾ ਕੀਤਾ, ਮੈਂ ਪੂਰਾ ਸੋਚੀ ਵਿਚਾਰੀ, ਮੈਨੂੰ ਬਾਕੀਆਂ ਨੇ ਭੜਕਾਇਆ, ਬਾਕੀਆਂ ਨੇ ਮੈਨੂੰ ਗਲਤ ਸਲਾਹਾਂ ਦਿੱਤੀਆਂ। ਉਹਨਾਂ ਨੇ ਮੈਨੂੰ ਕਿਹਾ ਵੀ ਸ਼ਾਇਦ ਤੂੰ ਨਸ਼ਾ ਕਰਦਾ ਹੋਵੇਂਗਾ, ਸ਼ਾਇਦ ਤੂੰ ਦਿੱਲੀ ਜਾ ਕੇ ਪੜ੍ਹ ਹੀ ਨਹੀਂ ਰਿਹਾ, ਤਾਂ ਹੀ ਕਰਕੇ ਤੂੰ ਫੋਨ ਨਹੀਂ ਚੱਕਦਾ, ਤਾਂ ਹੀ ਕਰਕੇ ਇੰਨੇ ਜ਼ਿਆਦਾ ਪੈਸੇ ਤੈਨੂੰ ਚਾਹੀਦੇ ਹਨ, ਸ਼ਾਇਦ ਤੂੰ ਉੱਥੇ ਜਾ ਕੇ ਵੀ ਨਸ਼ਾ ਕਰ ਰਿਹਾ ਹੈ, ਸ਼ਾਇਦ ਤਾਂ ਹੀ ਕਰਕੇ ਤੂੰ ਪਾਸ ਨਹੀਂ ਹੋ ਰਿਹਾ ਸੀ। ਇੰਨੀਆਂ ਗੱਲਾਂ ਜਦੋਂ ਜਸਪ੍ਰੀਤ ਸੁਣਦਾ ਹੈ, ਰੋ ਪੈਂਦਾ ਹੈ। ਇੱਕ ਵਾਰ ਤੂੰ ਮੈਨੂੰ ਫੋਨ ਤਾਂ ਕਰ ਲੈਂਦੀ, ਮੈਨੂੰ ਪੁੱਛ ਤਾਂ ਲੈਂਦੀ ਮੈਂ ਕਿਸ ਹਾਲਾਤਾਂ ਦੇ ਵਿੱਚ ਹਾਂ। ਤਾਂ ਅੱਗੋਂ ਕਹਿ ਦਿੰਦੀ ਹੈ, ਕਿੰਨੀ ਵਾਰ ਕੀਤਾ, ਤੂੰ ਚੱਕਿਆ ਹੀ ਨਹੀਂ। ਤਾਂ ਮਨ ਹੀ ਮਨ ਸੋਚਦਾ ਹੈ ਵੀ ਸਰਪ੍ਰਾਈਜ਼ ਦੇਣ ਦੇ ਚੱਕਰ ਦੇ ਵਿੱਚ ਮੈਂ ਇਸ ਦਾ ਫੋਨ ਹੀ ਨਹੀਂ ਚੁੱਕਿਆ ਅਤੇ ਆਹ ਜਿਹੜਾ ਭਾਣਾ ਹੈ ਵਾਪਰ ਚੁੱਕਿਆ ਹੈ। ਤਾਂ ਸਾਰਾ ਵਿਆਹ ਜਿਹੜਾ ਰੋਕ ਦਿੱਤਾ ਜਾਂਦਾ ਹੈ। ਉਹ ਕਹਿ ਦਿੰਦਾ ਹੈ, ਹੁਣ ਵਿਆਹ ਕਰਨ ਦੀ ਕੋਈ ਲੋੜ ਨਹੀਂ ਹੈ ਅਤੇ ਗਗਨਦੀਪ ਦੇ ਮੂੰਹ ਤੇ ਇੱਕ ਕਰਾਰਾ ਚਮਟਾ, ਇੱਕ ਕਰਾਰੀ ਚਪੇੜ ਜੜ ਦਿੰਦਾ ਹੈ ਵੀ ਤੂੰ ਗਰੀਬ ਬੰਦੇ ਦਾ ਫਾਇਦਾ ਚੁੱਕਣ ਵਾਸਤੇ ਗਰੀਬ ਬੰਦੇ ਦੀ ਪਤਨੀ ਨਾਲ ਵਿਆਹ ਕਰਨਾ ਚਾਹੁੰਦਾ ਹੈ ਅਤੇ ਆਹ ਤੇਰੀ ਕਿਹੜੀ ਮਰਦਾਨਗੀ ਹੈ, ਆਹ ਤੂੰ ਕਿੱਥੇ ਕਿਹੜੇ ਰਸਤੇ ਤੁਰ ਗਿਆ ਹੈ, ਆਹ ਤੂੰ ਕਿਉਂ ਕਰ ਰਿਹਾ ਹੈ? ਅਤੇ ਇਹੋ ਜਿਹੀ ਗੱਲਾਂ ਕਰਕੇ ਗਗਨਦੀਪ ਨੂੰ ਉੱਥੋਂ ਭਜਾ ਦਿੰਦਾ ਹੈ ਅਤੇ ਸਾਰੇ ਰਿਸ਼ਤੇਦਾਰ ਜੋ ਗਗਨਦੀਪ ਦੇ ਨਾਲ ਆਏ ਸਨ, ਉਹ ਵੀ ਉੱਥੋਂ ਤਿੱਤਰ ਬਿੱਤਰ ਹੋ ਜਾਂਦੇ ਹਨ। ਪਿੰਡ ਵਾਲੇ ਇਕੱਠੇ ਹੁੰਦੇ ਹਨ ਅਤੇ ਸਾਰੇ ਉੱਥੇ ਆ ਚੁੱਕੇ ਹਨ। ਦੋਸਤੋ, ਸਾਰਾ ਪੈਸਾ ਜਿਹੜਾ ਹੈ ਉਸ ਆਪਣੇ ਨਾਲ ਲੈ ਕੇ ਆਇਆ ਹੈ, ਆਪਣੀ ਤਨਖਾਹ ਦੇ ਵਿੱਚੋਂ ਪਾਈ ਪਾਈ ਜੋੜੀ ਹੈ, ਉਸ ਦੇ ਨਾਲ ਸਾਰਾ ਕਰਜ਼ਾ ਜਿਹੜਾ ਹੈ ਲਾਹ ਦਿੰਦਾ ਹੈ ਅਤੇ ਹੁਣ ਬਿਲਕੁਲ ਉਸ ਦੇ ਸਿਰ ਤੇ ਕਰਜ਼ਾ ਨਹੀਂ ਹੈ। ਆਪਣੇ ਮਾਤਾ ਪਿਤਾ, ਆਪਣੀ ਪਤਨੀ ਨੂੰ ਲੈ ਕੇ ਆਪਣੇ ਸਰਕਾਰੀ ਬੰਗਲੇ ਦੇ ਵਿੱਚ ਚਲਾ ਜਾਂਦਾ ਹੈ। ਇਸ ਤਰ੍ਹਾਂ ਦੋਸਤੋ, ਇੱਕ ਹੱਸਦਾ ਵਸਦਾ ਪਰਿਵਾਰ ਜਿਹੜਾ ਹੈ ਬਣ ਜਾਂਦਾ ਹੈ। ਇਹ ਹੱਸਦੇ ਵਸਦੇ ਪਰਿਵਾਰ ਦੇ ਪਿੱਛੇ ਸ਼ਾਇਦ ਇੱਕੋ ਕਾਰਨ ਸੀ, ਕਿਉਂਕਿ ਘਰ ਦੇ ਵਿੱਚ ਜਿਹੜੀ ਬਹੂ ਆਈ ਰਜਨੀ, ਉਸਨੇ ਆਪਣੇ ਆਪ ਨੂੰ ਸਿਆਣਾ ਬਣਾ ਕੇ, ਆਪਣੇ ਆਪ ਦੀਆਂ ਕੁਰਬਾਨੀਆਂ ਦੇ ਕੇ, ਇੱਥੋਂ ਤੱਕ ਕਿ ਆਪਣੇ ਆਪ ਨੂੰ ਵੀ ਵੇਚ ਕੇ ਆਪਣੇ ਘਰ ਵਾਲੇ ਦਾ ਜ਼ਿੰਦਗੀ ਬਣਾਈ, ਆਪਣੇ ਘਰ ਵਾਲੇ ਨੂੰ ਇੱਕ ਨਵਾਂ ਮੌਕਾ ਦਿੱਤਾ। ਉਧਰੋਂ ਜਸਪ੍ਰੀਤ ਨੇ ਵੀ ਆਪਣੇ ਘਰਦਿਆਂ ਦੀ ਉਮੀਦਾਂ ਤੇ ਖਰਾ ਉਤਰਿਆ। ਜਸਪ੍ਰੀਤ ਨੇ ਵੀ ਆਪਣੇ ਆਪ ਨੂੰ ਝੋਂਕ ਦਿੱਤਾ। ਨਤੀਜਾ ਇਹ ਨਿਕਲਿਆ ਵੀ ਉਹ ਅੱਜ ਕਾਮਯਾਬ ਹੋ ਚੁੱਕਿਆ ਹੈ, ਆਪਣੇ ਮਾਤਾ ਪਿਤਾ ਦਾ ਨਾਮ ਰੋਸ਼ਨ ਕਰ ਚੁੱਕਿਆ ਹੈ। ਦੋਸਤੋ, ਕਿਵੇਂ ਲੱਗੀ ਤੁਹਾਨੂੰ ਇਹ ਭਾਵੁਕ ਜਿਹੀ ਕਹਾਣੀ? ਦੱਸੋ ਜੀ ਕਮੈਂਟ ਦੇ ਵਿੱਚ। ਜੇਕਰ ਸੱਚਮੁੱਚ ਚੰਗੀ ਲੱਗੀ ਤਾਂ ਆਪਣੇ ਦੋਸਤਾਂ ਮਿੱਤਰਾਂ ਨੂੰ ਸ਼ੇਅਰ ਜ਼ਰੂਰ ਕਰ ਦੇਣਾ ਜੀ। ਦੋਸਤੋ, ਦਿਓ ਸਾਨੂੰ ਇਜਾਜ਼ਤ। ਚੈਨਲ ਤੇ ਨਵੇਂ ਹੋ, ਚੈਨਲ ਨੂੰ ਕਰ ਲਵੋ ਜੀ ਸਬਸਕ੍ਰਾਈਬ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ। ਦੋਸਤੋ, ਦਿਓ ਜੀ ਇਜਾਜ਼ਤ। ਮੈਂ ਤੁਹਾਡਾ ਦੋਸਤ ਅਮਨਦੀਪ ਸਿੰਘ, ਧੰਨਵਾਦ।